ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਬੂਥ ਲੱਗੇ ਹੋਏ ਨੇ। ਪੂਰੇ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਇਸ ਨੂੰ ਲੈ ਕੇ ਮੋਹਾਲੀ ਜ਼ਿਲ੍ਹੇ ਦੇ ਪਿੰਡ ਟਾਂਡਾ ਟਾਂਡੀ ਮਸੋਲ ਦੇ ਨਜ਼ਦੀਕ ਲੋਕਾਂ ਵੱਲੋਂ ਬਾਈਕਾਟ ਵੀ ਕੀਤਾ ਹੋਇਆ ਸੀ। ਉਸ ਜਗ੍ਹਾ ਉੱਤੇ ਪੁਲਿਸ ਵੱਲੋਂ ਲਗਾਤਾਰ ਤਿੱਖੀ ਨਜ਼ਰ ਰੱਖੀ ਹੋਈ ਹੈ। ਮੈਮ, ਐਸਪੀ ਮੈਮ ਸਾਡੇ ਨਾਲ ਨੇ। ਮੈਮ, ਕਿਹੋ ਜਿਹੀ ਸਥਿਤੀ ਲੱਗ ਰਹੀ ਹੈ ਬੂਥਾਂ ਦੇ ਉੱਤੇ ਤੇ ਕਿਵੇਂ ਦਾ ਲਾਅ ਐਂਡ ਆਰਡਰ ਸਥਿਤੀ ਕਿਵੇਂ ਹੈ?
ਜੀ, ਲਾਅ ਐਂਡ ਆਰਡਰ ਸਥਿਤੀ ਤਾਂ ਬਿਲਕੁਲ ਕਾਇਮ ਹੈ ਤੇ ਸਾਡੀ ਫੋਰਸ ਲੱਗੀ ਹੋਈ ਹੈਗੀ ਤੇ ਸਾਰੀ ਪੁਲਿਸ ਵੀ ਮੁਸਤੈਦੀ ਨਾਲ ਆਪਣੀ ਡਿਊਟੀ ਕਰ ਰਹੀ ਹੈ ਤੇ VOTING ਥੋੜੀ ਘੱਟ ਹੋਈ ਹੈ ਇਸ ਪਿੰਡ 'ਚ। ਉਹਨਾਂ ਦੇ ਆਪਣੇ ਇਸ਼ੂਜ਼ ਹੋ ਸਕਦੇ, ਬਟ ਐਜ਼ ਸੱਚ ਕੋਈ ਲਾਅ ਐਂਡ ਆਰਡਰ ਵਾਲਾ ਇਸ਼ੂ ਨਹੀਂ ਹੈ।
ਕੋਈ ਗੁੰਮਰਾਹ ਤਾਂ ਨਹੀਂ ਕੀਤਾ ਜਾ ਰਿਹਾ ਕਈ ਵੋਟਰਾਂ ਨੂੰ, ਕੋਈ ਕਿਸੇ ਪਿੰਡ ਵਾਸੀਆਂ ਵੱਲੋਂ, ਕੋਈ ਪਾਰਟੀ ਦੇ ਬੰਦੇ ਹੋਣ, ਕਿ ਜਿਸ ਤਰੀਕੇ ਨਾਲ ਇੱਥੇ VOTING ਘੱਟ ਹੋਈ ਹੈ, ਬਾਈਕਾਟ ਵੀ ਰੱਖਿਆ ਹੋਇਆ ਸੀ ਇੱਥੇ ਪਿੰਡ ਵਾਸੀਆਂ ਨੇ?
ਗੁੰਮਰਾਹ ਵਾਲਾ ਤਾਂ ਮੈਨੂੰ ਕੋਈ ਮੇਰੇ ਧਿਆਨ 'ਚ ਨਹੀਂ ਹੈਗਾ, ਬਟ ਹੋ ਸਕਦੇ ਇਹਨਾਂ ਦੇ ਕੋਈ ਇਸ਼ੂਜ਼ ਹੋਣ ਜੋ ਸੋਲਵ ਨਹੀਂ ਹੋਏ, ਉਹ ਮੈਨੂੰ ਉਹਨਾਂ ਦੀ ਜਾਣਕਾਰੀ ਨਹੀਂ ਹੈ, ਪਰ as such law and order ਦਾ ਕੋਈ ਇਸ਼ੂ ਨਹੀਂ ਹੈਗਾ।
ਕੁਝ ਦੇਰ ਪਹਿਲਾਂ ਇੱਥੇ ਕਾਫੀ ਮੁਲਾਜ਼ਮ ਆਏ ਸੀ, ਪਿੰਡ ਵਾਸੀਆਂ ਨੂੰ ਦੱਸਿਆ ਕਿ ਸਾਡੇ ਕੁਝ ਮੋਟਰਸਾਈਕਲ ਪੁਲਿਸ ਨੇ ਜ਼ਬਤ ਕਰਕੇ ਥਾਣੇ ਦੇ ਵਿੱਚ ਲੈ ਕੇ ਗਏ ਨੇ। ਉਹ ਕੀ ਮਾਮਲਾ ਤੁਹਾਡੇ ਧਿਆਨ 'ਚ ਹੈ?
ਮੇਰੀ ਨੌਲੇਜ ਨਹੀਂ ਹੈ। ਮੇਰੇ ਕੋਲ ਤਾਂ ਸੁਪਰਵਿਜ਼ਨ ਥੋੜੀ ਜੀ ਸਿਰਫ ਲਾਅ ਐਂਡ ਆਰਡਰ ਵਾਲੀ ਹੈਗੀ ਫਾਰ ਇਲੈਕਸ਼ਨਸ, ਤੇ ਉਹ ਮੇਰੀ ਜਾਣਕਾਰੀ 'ਚ ਨਹੀਂ ਹੈ।
ਠੀਕ ਚੱਲ ਰਿਹਾ ਜੀ ਵੋਟਰਾਂ ਦਾ?
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਮੈਮ ਐਸਪੀ ਜੋਤੀ ਯਾਦਵ ਜੀ, ਜਿਨ੍ਹਾਂ ਵੱਲੋਂ ਉਹ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਦੇਖੋ, ਮੌਕੇ ਤੇ ਲਾਅ ਐਂਡ ਆਰਡਰ ਸਥਿਤੀ ਨੂੰ ਕਾਇਮ ਰੱਖਣ ਵਾਸਤੇ ਜਿਹੜਾ ਇਸ ਜਗ੍ਹਾ ਉੱਤੇ ਪਹੁੰਚੇ ਹੋਏ ਨੇ। ਇਹ ਉਹੀ ਬੂਥ ਹੈ ਜਿਸ ਜਗ੍ਹਾ ਦੇ ਉੱਤੇ ਕੁਝ ਦੇਰ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਲਾਜ਼ਮ ਇਸ ਜਗ੍ਹਾ ਉੱਤੇ ਪਹੁੰਚੇ ਸੀ ਤੇ ਮੋਟਰਸਾਈਕਲ ਕੁਝ ਲੈ ਕੇ ਗਏ ਨੇ। ਉਹ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਸੀ ਜੋਤੀ ਯਾਦਵ ਜੀ ਨਾਲ, ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਨਹੀਂ, ਜਲਦੀ ਹੀ ਉਹ ਜਿਹੜੇ ਨਵਾਂਗਰਾਉਂ ਥਾਣੇ ਦੇ ਪਤਾ ਕਰਨਗੇ। ਤਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਹੁਣ ਤੱਕ ਟਾਂਡਾ ਪਿੰਡ ਜਿਸ ਦੇ ਵਿੱਚ ਬੂਥ ਲੱਗਿਆ ਹੋਇਆ ਹੈ, ਜਿਸ ਜਗ੍ਹਾ ਉੱਤੇ ਇਹ ਜਿਹੜਾ ਪੋਲਿੰਗ ਸਟੇਸ਼ਨ ਹੈ, ਤਾਂ ਉਸ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਇੱਕ ਵੀ ਵੋਟ ਜਿਹੜੀ ਪਿੰਡ ਵਾਸੀਆਂ ਵੱਲੋਂ ਨਹੀਂ ਪਈ, ਕਿਉਂਕਿ ਟਾਂਡੀ ਜਾਂ ਫਿਰ ਕਾਨੇ ਦਾ ਬਾੜਾ ਉਸ ਪਾਸੇ ਤੋਂ ਵੋਟਰ ਜ਼ਰੂਰ ਵੋਟ ਪਾਉਣ ਵਾਸਤੇ ਆਏ ਨੇ, ਪਰ ਜਿਹੜੇ ਪਿੰਡ ਦਾ ਬਾਈਕਾਟ ਮੇਨ ਸੀ ਤਾਂ ਉਹ ਪਿੰਡਾਂ ਵਾਸੀਆਂ ਵੱਲੋਂ ਬਾਈਕਾਟ ਕੀਤਾ ਹੋਇਆ। ਤਾਂ ਪਿੰਡ ਵਾਸੀ ਤੁਸੀਂ ਦੇਖੋ ਕਿ ਉਹ ਦੂਜੇ ਪਾਸੇ ਆਪਣੇ ਖੜੇ ਨੇ, ਤਾਂ ਲੋਕਾਂ ਨੂੰ ਅਪੀਲ ਕਰਕੇ ਸਮਝਾ ਰਹੇ ਨੇ। ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਉਹਨਾਂ ਦੇ ਗੱਲਬਾਤ ਹੈ, ਤਾਂ ਕਿਉਂ ਉਹ ਵੋਟ ਪਾਉਣ ਨਹੀਂ ਜਾ ਰਹੇ ਜਾਂ ਬਾਈਕਾਟ ਕਰਨ ਦਾ ਅਸਲੀ ਮਕਸਦ ਬਣਿਆ ਕੀ ਹੈ। ਤਾਂ ਇਸ ਨੂੰ ਲੈ ਕੇ ਪੂਰੀ ਗੱਲਬਾਤ ਅਸੀਂ ਪਿੰਡ ਵਾਸੀਆਂ ਨਾਲ ਕਰਾਂਗੇ ਕਿ ਕਿਵੇਂ ਦੀ ਸਥਿਤੀ ਹੈ, ਜਾਂ ਫਿਰ ਕੁਝ ਦੇਰ ਪਹਿਲਾਂ ਜਿਹੜੀ ਪੁਲਿਸ ਆਈ ਸੀ ਤਾਂ ਪੁਲਿਸ ਮੋਟਰਸਾਈਕਲ ਕਿਉਂ ਲੈ ਕੇ ਗਈ ਹੈ, ਤਾਂ ਕੀ ਇੱਥੇ ਮੌਕੇ ਤੇ ਵਾਪਰਿਆ ਸੀ। ਤਾਂ ਮੈਡਮ ਐਸਪੀ ਯਾਦਵ ਜੀ ਨਾਲ ਉਹਨਾਂ ਗੱਲਬਾਤ ਕੀਤੀ ਸੀ ਤੇ ਪਿੰਡ ਦੇ ਸਰਪੰਚ ਸੱਜਣ ਸਿੰਘ ਸਾਡੇ ਨਾਲ ਹੋਣਗੇ, ਪਿੰਡ ਦੇ ਨੌਜਵਾਨ ਤੇ ਨਾਲ ਹੋਰ ਬੀਬੀਆਂ ਜਿਨ੍ਹਾਂ ਵੱਲੋਂ ਬਾਈਕਾਟ ਕੀਤਾ ਹੋਇਆ ਹੈ। ਤਾਂ ਦੱਸਿਆ ਜਾ ਰਿਹਾ ਕਿ ਹੁਣ ਤੱਕ ਪਿੰਡ ਵਾਸੀਆਂ ਵੱਲੋਂ ਕੋਈ ਵੀ ਵੋਟ ਨਹੀਂ ਪਾਈ ਗਈ, ਜਿਸ ਨੂੰ ਲੈ ਕੇ ਮਸ਼ੀਨਾਂ ਖਾਲੀ ਮੁੜਨ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਤਾਂ ਇਸ ਨੂੰ ਲੈ ਕੇ ਮੌਕੇ ਤੇ ਕੋਈ ਲਾਅ ਐਂਡ ਸਥਿਤੀ ਖਰਾਬ ਨਾ ਹੋਵੇ, ਲਗਾਤਾਰ ਪੁਲਿਸ ਗਸ਼ਤ ਕਰ ਰਹੀ ਹੈ। ਤਾਂ ਪੂਰਾ ਪਿੰਡ ਬਾਹਰ ਨਿਕਲ ਕੇ ਆਇਆ ਹੋਇਆ ਹੈ, ਕਿਉਂਕਿ ਵੋਟ ਪਾਉਣ ਦਾ ਭਾਵੇਂ ਹਰ ਬੰਦੇ ਨੂੰ ਹੱਕ ਹੁੰਦਾ ਹੈ, ਪਰ ਇਸ ਹੱਕ ਨੂੰ ਕਿਉਂ ਨਹੀਂ ਜਤਾ ਰਹੇ ਲੋਕ, ਕਿਉਂ ਨਹੀਂ ਵੋਟ ਪਾ ਰਹੇ? ਤਾਂ ਇਹ ਪੂਰੀ ਪਿੰਡ ਵਾਸੀਆਂ ਨਾਲ ਅਸੀਂ ਗੱਲ ਸ਼ੇਅਰ ਕਰਾਂਗੇ, ਕਿਉਂਕਿ ਇਹਨਾਂ ਦੀਆਂ ਮੰਗਾਂ ਬਹੁਤ ਨੇ। ਮੰਗਾਂ ਦੇ ਨਾਲ ਨਾਲ ਇਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ 75 ਸਾਲ ਹੋ ਗਏ, ਨਾ ਤਾਂ ਸਾਡੇ ਪਿੰਡ ਦੇ ਵਿੱਚ ਅਜੇ ਤੱਕ ਪੁਲ ਬਣੇ ਨੇ, ਦੂਜੇ ਪਾਸੇ ਨਾ ਇੱਥੇ ਕੋਈ ਬੱਸ ਦਾ ਸਾਧਨ ਹੈ, ਨਾ ਇੱਥੇ ਕੋਈ ਮੈਡੀਕਲ ਸੁਵਿਧਾ ਹੈ, ਨਾ ਇੱਥੇ ਟਾਵਰ ਹੈ। ਫੋਨ ਦੇ ਕੋਈ ਟਾਵਰ ਨਹੀਂ ਆਉਂਦੇ, ਟਾਵਰ ਲੱਗੇ ਨਹੀਂ ਹੋਏ, ਜਿਸ ਨੂੰ ਲੈ ਕੇ ਪਿੰਡ ਵਾਸੀ, ਪੂਰੀਆਂ ਬੀਬੀਆਂ ਇਕੱਠੀਆਂ ਹੋਈਆਂ ਨੇ। ਗੱਲਬਾਤ ਪੂਰੀ ਵਿਸਤਾਰ ਨਾਲ ਕਰਾਂਗੇ। ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ, ਜਿਹਦੇ ਨਾਲ ਕਿ ਸਰਕਾਰ ਤੱਕ ਪਹੁੰਚ ਸਕੇ। ਪਹਿਲੀ ਵਾਰ ਹੋਇਆ,
ਸਾਡਾ ਹੱਕ।
ਪਹਿਲੀ ਵਾਰ ਹੋਇਆ ਕਿ ਪਿੰਡਾਂ ਦੇ ਵਿੱਚ ਬਾਈਕਾਟ ਹੋ ਰਿਹਾ ਹੈ। ਦੂਜੇ ਪਾਸੇ ਗੁੜਾ ਕਸੌਲੀ, ਬਘਿੰਡੀ, ਕਰੌਂਦੇ ਵਾਲਾ ਚਾਰ ਪਿੰਡ, ਉਹਨਾਂ ਦੇ ਵਿੱਚ ਵੀ ਹੁਣ ਤੱਕ ਦੱਸਿਆ ਜਾ ਰਿਹਾ ਕਿ 4 ਤੋਂ 10 ਵੋਟਾਂ ਜਿਹੜੀਆਂ ਪਈਆਂ ਸੀ। ਤੁਸੀਂ ਦੇਖੋ ਕਿ ਪਿੰਡ ਵਾਸੀਆਂ ਵੱਲੋਂ ਜਿਹੜਾ ਇਸ ਜਗ੍ਹਾ ਉੱਤੇ ਬਾਈਕਾਟ ਜਿਹੜਾ ਕੀਤਾ ਹੋਇਆ ਹੈ। ਤਾਂ ਇਸ ਨੂੰ ਲੈ ਕੇ
ਇਹ ਸਰਕਾਰਾਂ ਕਰਦੀਆਂ ਕੀ?
ਪਿੰਡ ਦੇ
ਧੱਕੇਸ਼ਾਹੀ ਨਹੀਂ ਚਲੇਗੀ।
ਪਿੰਡ ਦੇ ਸਰਪੰਚ ਸੱਜਣ ਸਿੰਘ ਨਾਲ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਵੋਟ ਦਾ ਹੱਕ ਹੁੰਦਾ ਹੈ, 5 ਸਾਲ ਬਾਅਦ ਵੋਟਾਂ ਆਉਣੀਆਂ ਨੇ, ਤੁਸੀਂ ਇਹ ਕੀ ਕੰਮ ਕਰਕੇ ਬੈਠੇ ਹੋ? ਵੋਟਾਂ ਦਾ ਬਾਈਕਾਟ ਕਿਉਂ?
ਪਹਿਲਾਂ ਤੁਹਾਡਾ ਮੈਂ ਧੰਨਵਾਦ ਕਰਦਾ ਚੈਨਲ ਵਾਲਿਆਂ ਦਾ, ਤੁਸੀਂ ਸਾਡੀ ਆਵਾਜ਼ ਉੱਪਰ ਪਹੁੰਚਾਣੀ ਹੈ, ਤਾਂ ਹੀ ਸਾਡੀ ਆਵਾਜ਼ ਉੱਪਰ ਜਾਊਗੀ, ਤਾਂ ਸਾਡਾ ਕੋਈ ਮਸਲਾ ਹੱਲ ਵੀ ਹੋਊਗਾ। ਵੋਟ ਪਾਉਣ ਦਾ ਹੱਕ ਸਭ ਨੂੰ ਹੈਗਾ, ਸਾਨੂੰ ਵੀ ਹੈਗਾ, ਅਸੀਂ ਵੋਟਾਂ ਪਾਉਂਦੇ ਆ ਰਹੇ ਹਾਂ। ਜਦ ਤੋਂ ਸਾਡਾ ਜਨਮ ਹੋਇਆ, ਅਸੀਂ ਵੋਟਾਂ ਹੀ ਪਾਉਂਦੇ ਆ ਰਹੇ ਹਾਂ। ਪਰ ਜੇ ਸਾਡੇ ਕੰਮ ਨਹੀਂ ਹੋਊਗੇ, ਅਸੀਂ ਵੋਟ ਕਿਹੜੇ ਹੱਕ ਨਾਲ ਦੇਣੀ ਹੈ ਵੋਟ? ਗੱਲ ਤਾਂ ਇਹ ਹੈ ਨਾ, ਹੁਣ ਤੁਸੀਂ ਆਪ ਚੱਲ ਕੇ ਆਏ ਹੋ, ਤੁਸੀਂ ਪਹਿਲੇ ਵੀ ਚੱਲ ਕੇ ਆਏ ਹੋ ਵੀ ਸਾਡੇ ਨਦੀਆਂ ਕਿੰਨੀ ਪੈਂਦੀਆਂ, ਪੰਜ ਨਦੀਆਂ ਪੈਂਦੀਆਂ, ਕਿੰਨੇ ਕੁ ਨਦੀਆਂ 'ਚ ਪਾਣੀ ਆਉਂਦਾ ਬਰਸਾਤ 'ਚ, ਕਿੰਨੀ ਸਾਨੂੰ ਔਖੀ ਹੁੰਦੀ ਹੈ। 2-3 ਮਹੀਨੇ ਸਾਨੂੰ ਇੰਨੇ ਔਖੇ ਕੱਟਣੇ ਪੈਂਦੇ ਨਾ, ਕੁਛ ਤਾਂ ਸਾਡੀ ਨਰਕ ਭਰੀ ਜ਼ਿੰਦਗੀ ਹੈਗੀ ਹੈ। ਜੇ ਸਾਡੇ ਪੁਲਾਂ ਦਾ ਮਸਲਾ ਹੋ ਜੇ ਤਾਂ ਅਸੀਂ ਵੋਟ ਪਾਉਣ ਨੂੰ ਤਾਂ ਪਹਿਲਾਂ ਹੀ ਪਾਉਂਦੇ ਆ ਰਹੇ, ਪਾਵਾਂਗੇ, ਪਰ ਅਸੀਂ ਤਾਂ ਵੋਟ ਰੋਕੀ, ਸਾਡੇ ਕੰਮ ਨਹੀਂ ਹੋਏ।
ਹੁਣ ਤੱਕ ਕਿੰਨੀਆਂ ਕੁ ਵੋਟਾਂ ਪੈ ਗਈਆਂ ਤੁਹਾਡੀਆਂ?
ਵੋਟਾਂ ਦੇਖੋ ਜੀ, ਸਾਡੇ ਤਿੰਨ ਪਿੰਡ ਦੀ ਵੋਟ ਹੈਗੀ ਆ, ਬੂਥ ਹੈਗਾ, ਕਿਉਂਕਿ ਦੋ ਕਾਨੇ ਬੜਾ ਟਾਂਡੀ, ਟਾਂਡਾ। ਸਾਡੀ ਟੋਟਲ 882 ਵੋਟ ਹੈਗੀ ਆ। ਸਾਡੇ ਪਿੰਡ ਦਾ ਇੱਕ ਵੋਟ ਨਹੀਂ ਪਾਈ। ਅੱਛਾ। ਕਿਉਂਕਿ ਅਸੀਂ ਨਾ ਨਹੀਂ ਕਰੀ ਕਿਸੇ ਨੂੰ ਵੀ।
ਅੱਗੇ ਵੀ ਨਹੀਂ ਪਾਉਣੀ ਜਿਹੜੀ ਹੁਣ ਮਤਲਬ ਕਿ 6 ਵਜੇ ਤੱਕ ਟਾਈਮ ਹੈ?
ਅੱਗੇ ਵੀ ਨਹੀਂ ਪਾਣੀ, ਜਿਹੜੀ ਐਮਐਲਏ ਦੀ ਵੋਟ ਵੀ ਆਂਦੀ ਆ। ਅੱਛਾ। ਤਾਂ ਨਹੀਂ ਪਾਣੀ ਜਦੋਂ ਸਾਡਾ ਕੰਮ ਨਹੀਂ ਹੁੰਦਾ। ਜੇ ਕੰਮ ਹੋ ਗਿਆ ਫਿਰ ਅਸੀਂ ਪਾਵਾਂਗੇ। ਹਾਂ। ਹੁਣ ਜਿਹੜੀ ਵੋਟ ਕਹਿੰਦੇ 82 ਵੋਟ ਪੋਲਿੰਗ ਹੋਈ ਆ, ਇਹ ਟਾਂਡੀ ਦੀ ਕਾਨੇ ਬਾੜੀ ਦੀ ਹੋਈ ਆ। ਅੱਛਾ। ਕਿਉਂਕਿ ਸਾਡਾ ਪੋਲਿੰਗ ਇੱਕ ਹੈ, ਵੱਜਣਾ ਟਾਂਡੇ ਦੇ ਵੀ ਟਾਂਡੇ ਦੀ ਵੋਟ ਪਈ ਆ। ਪੋਲਿੰਗ ਸਾਡਾ ਤਿੰਨ ਪਿੰਡ ਦਾ ਇੱਕ ਹੈਗਾ, ਪੰਚਾਇਤ ਸਾਡੀ ਅੱਡ ਹੈ। ਪਰ ਹੁਣ ਸਾਡੇ ਪਿੰਡ ਤੋਂ ਕੋਈ ਵੋਟ ਨਹੀਂ ਪਾਈ। ਅਸੀਂ ਲੋਕਾਂ ਨੂੰ ਬੇਨਤੀ ਕੀਤੀ ਤੇ ਅਪੀਲ ਕੀਤੀ ਵੀ ਭਾਈ ਇਹ ਕੰਮ ਸਭ ਦਾ ਸਾਂਝਾ। ਜੇ ਹੁਣ ਮੰਨ ਲਓ ਕਾਨੇ ਕੇ ਬਾੜੇ ਟਾਂਡੇ ਵਾਲੇ ਕਹਿ ਦੇਣ ਵੀ ਸਾਡਾ ਰਸਤਾ ਤਾਂ ਨੀਚੇ ਹੀ, ਅਸੀਂ ਉੱਪਰ ਨਹੀਂ ਜਾਣਾ। ਜਿੰਨਾ ਉਹ ਥੱਲੇ ਨਹੀਂ ਜਾਓਗੇ ਨਾ, ਉੱਪਰ ਵੀ ਆਉਂਗੇ ਨਾ, ਬਰਾਬਰ ਹੀ ਰਸਤਾ ਦਾ। ਜੇ ਉਹਦੇ ਬੱਚੇ ਇੱਥੇ ਪੜ੍ਹਦੇ ਆ, ਸਾਡੇ ਹੀ ਪੜ੍ਹਦੇ ਆ। ਹੱਲ ਤਾਂ ਮੁਸ਼ਕਲ ਦਾ ਹੱਲ ਵੀ ਕਰਨਾ ਪੈਣਾ। ਜੇ ਉਹ ਛੱਡਣੇ ਆਉਂਗੇ ਬੱਚੇ ਨੂੰ ਤਾਂ ਵੀ ਨਹੀਂ ਜਾਓਗੇ। ਇਹ ਐ ਨਹੀਂ ਕਹਿ ਸਰਨਾ ਵੀ ਸਾਡੇ ਤਾਂ ਪੁਲ ਲੱਗੇ ਹੋਏ ਜੀ, ਸਾਨੂੰ ਕੋਈ ਚੱਕਰ ਅਸੀਂ ਉਹਨਾਂ ਕੋਲ ਗਏ, ਸਾਡੀ ਬੀਬੀਆਂ ਵੀ ਗਈਆਂ, ਬੀਬੀਆਂ ਸਾਡੀਆਂ ਝੋਲੀਆਂ ਅੱਡੀਆਂ ਵੀ ਸਾਨੂੰ ਐਤਕੀ ਤੁਸੀਂ ਗੈਲ ਰਲੋ, ਸਾਡਾ ਸਾਥ ਦਿਓ।
ਤੁਸੀਂ ਸਮਝਾ ਨਹੀਂ ਪਾਏ ਉਹਨਾਂ ਲੋਕਾਂ ਨੂੰ ਫਿਰ?
ਪਰ ਉਹਨਾਂ ਨਹੀਂ ਸਾਥ ਦਿਆ, ਉਹਨਾਂ ਦੀ ਮਰਜ਼ੀ ਆ। ਧੱਕਾ ਅਸੀਂ ਉਹਨਾਂ ਨਾਲ ਨਹੀਂ ਕਰਿਆ, ਨਾ ਉਹਨੂੰ ਅਸੀਂ ਕਿਹਾ। ਉੱਥੇ ਮੀਡੀਆ 'ਚ ਉਹਨਾਂ ਅੱਜ ਵੀ ਗੱਲ ਪਾਈ ਆਪਣੇ ਅਫਸਰਾਂ, ਉੱਚ ਅਫਸਰਾਂ ਕੋਲ ਵੀ ਸਾਨੂੰ ਰੋਕ ਰਹੇ ਜੀ। ਪਰ ਸਾਡੇ ਕਿਸੇ ਵੀ ਬੱਚੇ ਦਾ ਕੋਈ ਕਹਿ ਦੇਵੇ ਵੀ ਆ ਕੋਈ ਕਿਸੇ ਨੇ ਰੋਕਿਆ, ਜਿਹਨਾਂ ਜਿੰਨੀ ਵੋਟ ਪਾਈ ਆਪਣੀ ਮਰਜ਼ੀ ਦੀ ਪਾਈ, ਪਰ ਸਾਡੇ ਪਿੰਡ ਨੇ ਨਹੀਂ ਪਾਈ, ਆਪਣਾ ਏਕਾ ਕਰਕੇ ਖੜੇ ਹੋਏ। ਖੜੇ ਅਸੀਂ ਤਾਂ ਵੀ ਅਸੀਂ ਦੇਖ ਰਹੇ ਹਾਂ ਵੀ ਕਿਹੜਾ ਪਿੰਡ ਸਾਡੇ ਗੈਲ ਆ। ਪਰ ਅਸੀਂ ਵੋਟ ਪਾਣੇ ਵਾਸਤੇ ਨਹੀਂ ਖੜੇ। ਅਸੀਂ ਐਂ ਦੇਖ ਰਹੇ ਵੀ ਕਿਹੜਾ ਪਾ ਰਿਹਾ, ਉਹ ਪਾ ਰਹੇ, ਦੇਖ ਰਹੇ ਸੀ ਕਿਹੜਾ ਵੋਟ ਪਾ ਰਿਹਾ। ਤਕਰੀਬਨ 82 ਕੁ ਵੋਟਾਂ ਪੋਲ ਹੋਈਆਂ।
ਇਹ ਵੀ ਧੱਕਾ ਸ਼ਾਹੀ ਤਾਂ ਚਲੋ ਕੋਈ ਨਹੀਂ, ਤਾਂ ਹੁੰਦਾ ਹੀ ਹੈ ਜਾਂ
ਅੱਛਾ, ਕੁਝ ਦੇਰ ਪਹਿਲਾਂ ਇੱਥੇ ਕੁਝ ਰੌਲਾ ਹੋਇਆ ਹੈ, ਪੁਲਿਸ ਕਾਫੀ ਪਹੁੰਚੀ ਹੋਈ ਸੀ, ਦੱਸਿਆ ਰਿਹਾ ਕੁਝ ਮੋਟਰਸਾਈਕਲ ਲੈ ਗਏ ਨੇ। ਅਸੀਂ ਐਸਪੀ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀ, ਉਹ ਕੀ ਸੀ ਪੂਰਾ ਮਾਮਲਾ?
ਪਹਿਲੇ ਤਾਂ ਜੀ ਕੱਲ ਗੱਲ ਹੋਈ ਮੇਰੀ, ਸਰਪੰਚ ਮੈਨੂੰ ਫੋਨ ਕੀਤਾ ਥਾਣੇ ਤੋਂ, ਕਹਿੰਦਾ ਵੀ ਸਰਪੰਚ ਸਾਹਿਬ, ਤੇਰੀ ਰਿਪੋਰਟ ਆਈ ਹੈ ਵੀ ਤੂੰ ਵੋਟਾਂ ਪਾ ਰਿਹਾ, ਰੁਕ ਰਿਹਾ ਵੀ ਲੋਕਾਂ ਨੂੰ ਕਹਿ ਕੇ। ਮੈਂ ਕਿਹਾ ਜੀ ਮੈਂ ਰੋਕ ਨਹੀਂ ਰਿਹਾ, ਸਾਡੀ ਅਪੀਲ ਅਸੀਂ ਪਹਿਲਾਂ ਹੋਈ ਹੋਈ ਆ, ਬੇਨਤੀ ਅਸੀਂ ਕੀਤੀ ਹੋਈ ਆ, ਉਹ ਉਹਨਾਂ ਦੀ ਮਰਜ਼ੀ ਆ, ਅਸੀਂ ਗੱਲ ਧੱਕਾ ਨਹੀਂ ਕਰਾਂਗੇ ਜੀ ਗੱਲ। ਉਦੋਂ ਬਾਅਦ ਰਾਤ ਐਸਪੀ ਸਾਹਿਬ ਆਏ ਮੇਰੇ ਕੋਲ, ਉਹਨਾਂ ਮੈਨੂੰ ਸਮਝਾਇਆ ਵੀ ਦੇਖੋ ਮਾਹੌਲ ਖਰਾਬ ਨਹੀਂ ਕਰਨਾ, ਤਰੀਕੇ ਨਾਲ ਵੋਟ ਪਾਓ। ਮੈਂ ਕਿਹਾ ਜਿੱਦਾਂ ਤੁਸੀਂ ਕਹੋ ਉਦਾਂ ਹੀ ਵੋਟ ਪਊਗੀ, ਤੁਹਾਡੇ ਮੁਲਾਜ਼ਮਾਂ ਨੂੰ ਕੋਈ ਨਹੀਂ ਛੇੜੂਗਾ ਜਾਂ ਕੋਈ ਹਰਕਤ ਨਹੀਂ ਕਰੂਗਾ, ਇਹਨਾਂ ਦਾ ਸਤਿਕਾਰ ਹੋਊਗਾ, ਸਾਡੇ ਮਹਿਮਾਨ ਹੈ, ਤੁਸੀਂ ਸਾਡੇ ਮਹਿਮਾਨ ਹੋ, ਪਰ ਸਾਡਾ ਹੱਕ ਤਾਂ ਅਸੀਂ ਲੈਣਾ ਨਾ।
ਪੁਲਿਸ ਨੇ ਧੱਕੇਸ਼ਾਹੀ ਤਾਂ ਨਹੀਂ ਕੀਤੀ? ਸਰਪੰਚ ਸਾਹਿਬ, ਦੱਸਿਓ।
ਨਹੀਂ, ਪੁਲਿਸ ਨਾਲ ਧੱਕੇਸ਼ਾਹੀ ਜੋ ਮਾੜੀ ਮੋਟੀ ਕੀਤੀ ਤਾਂ ਕੀਤੀ ਹੈ। ਕਹਿੰਦਾ ਵੀ ਉਹਨਾਂ ਕਿਹਾ ਸੀ ਮੈਨੂੰ ਵੀ 200 ਮੀਟਰ ਦੇ ਏਰੀਆ 'ਚ ਕੋਈ ਹੋਣਾ ਨਹੀਂ ਚਾਹੀਦਾ। ਅੱਛਾ। ਪੁਲਿਸ ਨੇ ਇਹ ਕਿਹਾ ਵੀ 200 ਮੀਟਰ ਦੇ ਕੁਝ ਹੋਣਾ, ਮੈਂ ਨਹੀਂ ਹੋਊਗਾ ਸਰ। ਦੁਬਾਰਾ ਫੇਰ ਵੀ ਰਾਤ ਵੀ ਕੀਤੀ, ਬਹਿ ਪੀ ਲਓ, ਤਿੰਨ ਚਾਰ ਵਾਰ ਮੈਨੂੰ ਕਰ ਲਈ। ਉਹ ਸਿਰਫ ਦੋ ਕੁ ਮੋਟਰਸਾਈਕਲ ਖੜਾ ਦੇ ਮੁੰਡਿਆਂ ਨਾਲ, ਜਾਂਦੇ ਜਾਂਦੇ ਨਾਲ ਖੜਾ ਦੇ ਮੇਰੇ ਘਰ ਦੇ ਮੂਹਰੇ। ਹੁਣ ਮੈਨੂੰ ਕਹਿੰਦਾ ਤੇਰੇ ਘਰ ਬੰਦੇ ਬੈਠੇ ਆ। ਮੈਂ ਮੌਕੇ ਦਾ ਸਰਪੰਚ ਆ ਜੀ, ਜੇ ਕੋਈ ਮੇਰੇ ਕੋਲ ਚਾਹ ਪੀਣ ਆ ਗਿਆ, ਮੈਨੂੰ ਭਜਾ ਦੂੰਗਾ ਜੀ?
ਬਿਲਕੁਲ।
ਤੁਸੀਂ ਗੱਲ ਦੱਸੋ ਮੈਨੂੰ। ਬੈਠ ਸਕਦਾ ਬੰਦਾ ਬੈਠਿਆ ਅੰਦਰ, ਜੇ ਕੋਈ ਗੇਟ ਦੇ ਬਾਹਰ ਖੜਿਆ ਤਾਂ ਮੇਰੇ ਕੋਲ ਕਲੇਮ ਕਰ ਸਕਦੇ ਆ। ਜੇ ਇੱਕ ਮੋਟਰਸਾਈਕਲ ਬਾਹਰ ਖੜ ਵੀ ਗਿਆ, ਮੈਂ ਫੇਰ ਵੀ ਵੀਰ ਵੀ ਰਹਿਣ ਦੋ ਜੀ। ਤੇ ਫਿਰ ਬਾਅਦ ਚ ਮੈਨੂੰ ਫੋਨ ਆਇਆ, ਕਹਿੰਦਾ ਕੋਈ ਤੁਸੀਂ ਥਾਣੇ 'ਚੋਂ 6 ਵਜੇ ਲੈ ਆਇਓ। ਹੁਣ ਤੱਕ 6 ਵਜੇ ਦਿੰਦੇ ਨਹੀਂ ਦਿੰਦੇ, ਉਹ ਉਹਨਾਂ ਦੀ ਮਰਜ਼ੀ ਹੈ।
ਠੀਕ ਹੈ।
ਠੀਕ ਹੈ ਜੀ।
ਸਤਨਾਮ ਜੀ, ਜਦ ਤੁਹਾਡਾ ਇੱਥੇ ਪੁਲ ਪਾਸ ਹੋ ਗਏ, ਇੱਥੇ ਮੇਰੇ ਖਿਆਲ ਮੰਤਰੀ ਸਾਹਿਬ ਨੀਂਹ ਪੱਥਰ ਰੱਖਣ ਵਾਸਤੇ ਆ ਗਏ, ਟੱਕ ਲਾ ਕੇ ਕੰਮ ਸ਼ੁਰੂ ਕਰਵਾਤਾ ਸੀ, ਫਿਰ ਬਾਈਕਾਟ ਕਿਉਂ ਕੀਤਾ ਜਾ ਰਿਹਾ? ਕਿਉਂ ਨਹੀਂ ਤੁਸੀਂ ਸਰਕਾਰ ਨਾਲ ਮਿਲ ਕੇ ਚੱਲਦੇ ਕਿ ਭਾਈ ਸਾਡੇ ਕੰਮ ਕਰਾ ਦਿਓ?
ਜਿਵੇਂ ਮੋਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਨਾ, 15 ਲੱਖ ਕੱਲੇ ਕੱਲੇ ਦੇ ਖਾਤੇ 'ਚ ਆਊਗਾ, ਸਾਡੇ ਨਾਲ ਤਾਂ ਉਹੀ ਅਤਕਥਨੀ ਹੋਈ ਹੈ, ਸਾਡੇ ਨਾਲ ਤਾਂ ਉਹੀ ਜੁਮਲੇਬਾਜ਼ੀ ਹੋਈ ਹੈ ਵੀ ਪੁਲ ਤਾਂ ਜੀ ਬਣ ਕੇ ਜਿਵੇਂ ਨਾ ਟਰੱਕਾਂ ਦੇ ਵਿੱਚ ਤਿਆਰ ਹੋ ਕੇ ਆਉਂਦੇ ਹੋਣ ਵੀ ਆਂਦੇ ਹੀ ਚਿਪਕ ਜਾਣੇ ਇੱਥੇ, ਹੈ ਨਾ। ਤੇ ਤੁਸੀਂ ਇਹ ਦੇਖੋ ਵੀ ਇਹ ਤਾਂ ਇੱਕ ਕਿਸਮ ਦੀ ਵਾਅਦਾ ਖਿਲਾਫੀ ਹੋ ਗਈ। ਵੋਟਾਂ ਤੋਂ ਇੱਕ ਦਿਨ ਪਹਿਲਾਂ ਬਹੁਤ ਵਧੀਆ ਤਰੀਕੇ ਨਾਲ ਅਸੀਂ ਰਸਮੀ ਤੌਰ ਤੇ ਉਦਘਾਟਨ ਕਰਾਇਆ ਸੀ, ਸਾਰੇ ਪਿੰਡ ਨੇ ਆਓ ਬੈਠ ਕੀਤੀ ਆਇਆਂ ਦੀ। ਪਰ ਤੁਸੀਂ ਇਹ ਤਾਂ ਦੇਖੋ ਕਿ ਜਿਹੜੀ ਵਾਅਦਾ ਖਿਲਾਫੀ ਸਾਡੇ ਨਾਲ ਕੀਤੀ ਗਈ ਹੈ, 2.5 ਮਹੀਨੇ ਹੋ ਗਏ ਉਸ ਗੱਲ ਨੂੰ ਵੀ, ਉਦੋਂ ਬਾਅਦ ਆ ਕੇ ਕਿਸੇ ਨੇ ਸਾਰ ਨਹੀਂ ਲਈ। ਇੱਕ ਗੱਲ ਹੋਰ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਕਿ ਸਾਰੇ ਹਲਕਿਆਂ ਦੇ ਵਿੱਚ ਲੋਕ ਵੋਟਾਂ ਮੰਗਣ ਗਏ ਨੇ, ਸਾਡੇ ਹਲਕੇ 'ਚ ਲੋਕ ਵੋਟ ਮੰਗਣ ਵੀ ਨਹੀਂ ਆਏ ਕਿਸੇ ਪਾਰਟੀ ਵੱਲੋਂ। ਅੱਛਾ। ਤੁਸੀਂ ਇਹ ਲਾ ਲਓ, ਅਸੀਂ ਬਾਈਕਾਟ ਤਾਂ ਅਸੀਂ ਸਿਰਫ ਐਤਵਾਰ ਨੂੰ ਐਲਾਨ ਕੀਤਾ ਨਾ ਬਾਈਕਾਟ ਦਾ ਵੀ ਅਸੀਂ ਬਾਈਕਾਟ ਕਰ ਰਹੇ ਹਾਂ, ਸਾਡੇ ਕੋਲ ਕੋਈ ਮੰਗਣ ਹੀ ਨਹੀਂ ਆਇਆ। ਤੁਸੀਂ ਕੋਈ ਚੀਜ਼ ਤਾਂ ਵੇਚੋਗੇ ਨਾ ਤੁਹਾਡੀ ਵਿਕਦੀ ਹੋਊਗੀ, ਸਾਡੇ ਕੋਲ ਤਾਂ ਕੋਈ ਮੰਗਣ ਵੀ ਨਹੀਂ ਆਇਆ। ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਲੋਕ ਨਾਰਾਜ਼ ਨੇ, ਕਿਉਂਕਿ ਕੰਮ ਕੀਤੇ ਨਹੀਂ। ਕੰਮ ਕੀਤੇ ਹੁੰਦੇ ਤਾਂ ਦਾਅਵੇ ਨਾਲ ਆ ਕੇ, ਬਡਾਲੀ ਸਾਹਿਬ ਨੇ ਕੰਮ ਕੀਤੇ ਹੋਏ ਸੀ, ਲੱਡੂਆਂ ਨਾਲ ਤੋਲਿਆ ਪਿੰਡ ਦੇ ਵਿੱਚ, ਸਾਰੇ ਪਿੰਡ ਨੇ ਉਹਨਾਂ ਨੂੰ, ਅੱਜ ਤੱਕ ਵੀ ਪਿੰਡ ਉਹਨਾਂ ਨੂੰ ਧੰਨਵਾਦ ਕਰਦਾ ਉਹਨਾਂ ਦਾ। ਸੋ ਗੱਲ ਇਹ ਹੈ, ਅਸੀਂ ਤਾਂ ਵਿਧਾਇਕਾ ਸਾਹਿਬ ਨੂੰ ਵੀ ਇਹੀ ਗੱਲ ਕਹੀ ਸੀ, ਹੁਣ ਵਜ਼ੀਰੀ ਆ ਉਹਨਾਂ ਕੋਲ, ਕਿ ਸਾਡੇ ਕੰਮ ਕਰਾਓ, ਅਸੀਂ ਤਾਂ ਉਹ ਲੋਕ ਹਾਂ ਕਿ ਤੁਹਾਡਾ ਕੀਤਾ ਹੋਇਆ ਅਹਿਸਾਨ ਸਾਡੀਆਂ ਸੱਤ ਪੀੜ੍ਹੀਆਂ ਯਾਦ ਰੱਖਣਗੀਆਂ। ਤੁਸੀਂ ਇੱਥੇ ਆਓਗੇ, ਤੁਹਾਡੇ ਤੇ ਫੁੱਲਾਂ ਦੀ ਵਰਖਾ ਹੋਊਗੀ। ਪਰ ਉਲਟਾ ਧੱਕੇਸ਼ਾਹੀ ਕਰਕੇ, ਪ੍ਰਸ਼ਾਸਨ ਦਾ ਦਬਾਅ ਪਾ ਕੇ, ਪੁਲਿਸ ਦਾ ਦਬਾਅ ਪਾ ਕੇ ਇੱਕ ਕਿਸਮ ਦਾ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅੱਜ ਸਾਡੇ ਨਾਲ।
ਉਹ ਕਿਵੇਂ?
ਬਹੁਤ ਵੱਡੀ ਗਿਣਤੀ ਦੇ ਵਿੱਚ ਫੋਰਸ ਆਈ। ਫੋਰਸ ਨੇ ਆ ਕੇ ਇੱਥੇ ਸਾਰਿਆਂ ਨੂੰ ਡਿਸਪਰਸ ਕਰਨ ਦੀ ਕੋਸ਼ਿਸ਼ ਕੀਤੀ। ਯਾਰ, ਅਸੀਂ ਲੰਗਰ ਲਾਇਆ ਹੋਇਆ, ਸ਼ਹੀਦੀ ਦਿਹਾੜੇ ਵੀ ਤਾਂ ਸਾਡੇ ਚੱਲਦੇ, ਵੋਟਾਂ ਤਾਂ ਤੁਸੀਂ ਸ਼ਹੀਦੀ ਦਿਹਾੜਿਆਂ 'ਚ ਰੱਖਤੀਆਂ। ਅਸੀਂ ਥੋੜ੍ਹੀ ਨੂੰ ਕਿਹਾ ਤੁਹਾਨੂੰ ਵੀ ਸ਼ਹੀਦੀ ਦਿਹਾੜੇ ਜਾਣ ਬੁੱਝ ਕੇ ਰੱਖੋ ਤੁਸੀਂ। ਉਧਰ ਅਸੀਂ ਉੱਥੇ ਸਾਡੇ ਬੈਨ ਪੈਂਦੇ ਹੋਣਗੇ, ਉਧਰ ਸੋਗ ਜਿਹੜੇ ਸਭਾਵਾਂ ਚੱਲਦੀਆਂ ਹੋਣਗੀਆਂ, ਸ਼ਹੀਦੀ ਸਮਾਗਮ ਹੁੰਦੇ ਹੋਣਗੇ, ਉਧਰ ਇਹ ਢੋਲ ਵਜਾਣਗੇ। ਜਾਣ ਬੁੱਝ ਕੇ ਰੱਖਿਆ ਤਾਂ ਇਹਨਾਂ ਨੇ ਪਲੈਨਿੰਗ ਦੇ ਤਹਿਤ ਹੈ। ਪਰ ਤੁਸੀਂ ਦੇਖੋ, ਅਸੀਂ ਲੰਗਰ ਲਾਇਆ ਹੋਇਆ ਸੀਗਾ ਇੱਥੇ, ਉਹਦੇ ਕਰਕੇ ਇੰਨੇ ਕੁ ਬੰਦੇ ਮਾੜੇ ਜਿਹੇ ਇਕੱਠੇ ਹੋ ਗਏ, ਨਹੀਂ ਤੇ ਉਹਨਾਂ ਨੇ ਇਕੱਠੇ ਵੀ ਨਹੀਂ ਹੋਣ ਦਿੱਤਾ। ਸਰਪੰਚ ਸਾਹਿਬ ਤੇ ਇੰਨਾ ਕੁ ਪ੍ਰੈਸ਼ਰ ਪਾਇਆ ਗਿਆ, ਇਹਨਾਂ ਨੂੰ ਮੈਂਟਲੀ ਡਿਸਟਰਬ ਕਰਿਆ ਗਿਆ ਵੀ ਤੁਹਾਡੇ ਤੇ ਪਰਚਾ ਦੇ ਦਾਂਗੇ, ਤੁਹਾਡੇ ਨੌਜਵਾਨਾਂ ਨੂੰ ਚੱਕ ਲਾਂਗੇ। ਯਾਰ, ਮੇਰੀ ਗੱਲ ਸੁਣ ਲਓ ਤੁਸੀਂ, ਅਸੀਂ ਕੋਈ ਖੂੰਖਾਰ ਲੋਕ ਹਾਂ? ਕਿਹਦੇ ਕੋਲ ਹਥਿਆਰ ਆ? ਕਾਪੀਆਂ ਸਾਡੇ ਕੋਲ ਹਥਿਆਰ ਨੇ, ਆ ਚਿੱਠੀਆਂ ਪੱਤਰ ਸਾਡੇ ਕੋਲ ਹਥਿਆਰ ਨੇ? ਖਾਲੀ ਹੱਥ ਅਸੀਂ ਖੜੇ ਹਾਂ। ਸਿਰਫ ਤੇ ਸਿਰਫ ਸਾਡਾ ਇਹ ਵਿਰੋਧ ਹੈ ਕਿ 2.5 ਸਾਲ ਪਹਿਲਾਂ ਅਸੀਂ ਤੁਹਾਨੂੰ ਬਹੁਮਤ ਦੇ ਕੇ, ਇੱਥੋਂ ਤੁਸੀਂ ਬੂਥ ਦਾ ਤੁਸੀਂ ਰਿਜ਼ਲਟ ਕੱਢ ਲਿਓ, ਬਹੁਮਤ ਦੇ ਕੇ ਤੁਹਾਨੂੰ ਜਿਤਾ ਕੇ ਭੇਜਿਆ ਸੀ ਇਸ ਬੂਥ ਤੋਂ। ਸਾਡੇ ਕੰਮ ਨਹੀਂ ਹੋਏ 2.5 ਸਾਲਾਂ ਦੇ ਵਿੱਚ, ਅਸੀਂ ਇਸ ਕਰਕੇ ਤੁਹਾਡਾ ਵਿਰੋਧ ਕਰ ਰਹੇ ਹਾਂ। ਕੱਲਾ ਤੁਹਾਡਾ ਨਹੀਂ, ਅਸੀਂ ਹਰੇਕ ਪਾਰਟੀ ਦਾ ਵਿਰੋਧ ਕਰ ਰਹੇ ਜਿਨ੍ਹਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ।
ਕਈ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਸਤਨਾਮ ਜੀ, ਕਿ ਕੁਝ ਪਾਰਟੀਆਂ ਨੇ ਤੁਹਾਡੇ ਵਰਗਿਆਂ ਨੂੰ ਪੰਜ ਚਾਰਾਂ ਨੂੰ ਅੱਗੇ ਕਰਤਾ ਜਦ ਪਤਾ ਹੈ ਕਿ ਸਰਕਾਰ ਦੇ ਖਿਲਾਫ ਇਹ ਮੂਵਮੈਂਟ ਚਲਾ ਦਿਓ ਬਾਈਕਾਟ ਵਾਲੀ, ਕਿ ਤਾਂ ਕਰਕੇ ਸਰਕਾਰ ਦੇ ਖਿਲਾਫ ਲੋਕ ਹੋਣਗੇ, ਕਿ ਇਦਾਂ ਦੇ ਇਲਜ਼ਾਮ ਤੁਹਾਡੇ ਲੱਗ ਰਹੇ ਨੇ, ਕਿ ਤੁਸੀਂ ਕਿਤੇ ਗੁੰਮਰਾਹ ਤਾਂ ਨਹੀਂ ਕਰ ਰਹੇ ਲੋਕਾਂ ਨੂੰ?
ਜੀ। ਤੁਸੀਂ ਇਹ ਦੇਖੋ, ਇੰਨੇ ਲੋਕ ਖੜੇ ਨੇ, ਧੁੱਪ ਦੇ ਵਿੱਚ ਖੜੇ ਨੇ, 42 ਡਿਗਰੀ ਟੈਂਪਰੇਚਰ ਸੀ, ਹੁਣ 44 ਹੋ ਲਿਆ, ਹੈਨਾ? ਤੁਸੀਂ ਇਹ ਦੱਸੋ ਵੀ ਇੰਨੇ ਲੋਕ, ਲੱਗਦਾ ਤੁਹਾਨੂੰ ਵੀ ਇਹ ਗੁੰਮਰਾਹ ਹੋ ਜਾਣਗੇ? ਕੋਈ ਵੀ ਬੰਦਾ ਇੱਥੇ ਪਲੱਸ 2 ਤੋਂ ਘੱਟ ਨਹੀਂ ਹੈਗਾ ਇਸ ਟਾਈਮ ਜਿਹੜਾ ਖੜਿਆ। ਹਾਈਲੀ ਐਜੂਕੇਟਡ ਲੋਕ ਨੇ, ਪੜ੍ਹੇ ਲਿਖੇ ਲੋਕ ਨੇ। ਗੱਲ ਕੀ ਹੈ ਕਿ ਇਹ ਲੋਕ ਚਾਹੁੰਦੇ ਹੀ ਨਹੀਂ ਕਿ ਇਹ ਲੋਕ ਪੜ੍ਹਨ, ਇਹਨਾਂ ਦੀਆਂ ਧੀਆਂ ਬੱਚੀਆਂ ਪੜ੍ਹਨ, ਇਹਨਾਂ ਦੇ ਬੱਚੇ ਸਕੂਲ ਦੇ ਵਿੱਚ ਪੜ੍ਹ ਜਾਣ। ਪਿੰਡ ਦਾ ਸਕੂਲ 12ਵੀਂ ਦਾ 2020 ਦਾ ਅਪਗ੍ਰੇਡ ਹੋਇਆ ਵਾ, ਉਹਨੂੰ ਇੱਥੇ ਸਟਾਫ ਨਹੀਂ ਇਹਨਾਂ ਨੇ ਭੇਜਿਆ। ਚਾਹੁੰਦੇ ਹੀ ਨਹੀਂ ਵੀ ਇਹਨਾਂ ਦੇ ਲੋਕ ਪੜ੍ਹਨ, ਜੇ ਪੜ੍ਹੋਗੇ ਤਾਂ ਸਵਾਲ ਕਰੋਗੇ। ਹੁਣ ਜਿਹੜੇ ਪੜ੍ਹੇ ਲਿਖੇ ਨੇ ਉਹ ਸਵਾਲ ਕਰ ਰਹੇ ਨੇ, ਇਹਨਾਂ ਨੂੰ ਉਹ ਚੁੱਭਦਾ। ਪਾਰਟੀਆਂ ਦੇ ਤਾਂ ਧੱਬੇ ਲਾਣ ਦੇ, ਸਾਬਿਤ ਕਰ ਦੇਵੇ ਕੋਈ ਵੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕੋਈ ਵੀ ਪਾਰਟੀ ਸਾਬਿਤ ਕਰ ਦੇ ਕਿ ਸਤਨਾਮ ਕੋਲ ਜਾਂ ਇਹਦੇ ਨਾਲ ਦੇ ਸਾਥੀ ਕੋਲ ਕਿਸੇ ਵੀ ਪਾਰਟੀ ਦੀ ਮੈਂਬਰਸ਼ਿਪ ਹੈ, ਕਿਸੇ ਪਾਰਟੀ ਦਾ ਕਾਰਕੁਨ ਹੈ। ਹਾਂ, ਪੁਰਾਣੇ ਸਮੇਂ 'ਚ ਜਦੋਂ ਇਹ ਨਹੀਂ ਸੀਗੇ, ਉਦੋਂ ਅਸੀਂ ਕਿਸੇ ਨੂੰ ਸਪੋਰਟ ਕੀਤੀ ਹੋ ਸਕਦੀ ਹੈ। ਇਹ ਤਾਂ ਨਹੀਂ ਹੈਗਾ ਵੀ ਵਾਸਕੋ ਡੀ ਗਾਮਾ ਨੇ, ਇਹਨਾਂ ਨੇ ਹੀ ਆ ਕੇ ਭਾਰਤ ਲੱਭਿਆ। ਇਹ ਤੋਂ ਪਹਿਲਾਂ ਕਿਆ ਪੋਲਿਟਿਕਸ ਨਹੀਂ ਸੀਗੀ? ਗੱਲ ਇਹ ਹੈ ਵੀ ਅੱਜ ਦੇ ਸਮੇਂ 'ਚ ਗਲਤ ਪਰਸੈਪਸ਼ਨ ਫੈਲਾ ਕੇ ਸਿਰਫ ਲੋਕਾਂ ਦੇ ਵਿੱਚ ਆਪਸੀ ਮਤਭੇਦ ਪੈਦਾ ਕਰਨ ਦੀ ਗੱਲ ਹੈ। ਜਾਂ ਤਾਂ ਇਹ ਸਾਬਿਤ ਕਰ ਦੇਣ, ਨਹੀਂ ਤੇ ਫਿਰ ਮੈਂ ਮਾਨਹਾਨੀ ਦਾ ਪਰਚਾ ਕਰਾਂਗਾ ਜੇ ਕੋਈ ਇਹੋ ਜਿਹੀ ਗੱਲ ਮੇਰੇ ਖਿਲਾਫ ਕੋਈ ਜਾਣਬੁੱਝ ਕੇ ਕਰੇਗਾ।
ਬਿਲਕੁਲ, ਤੁਸੀਂ ਦੇਖੋ
ਕਿਸੇ ਇੱਕ ਪੋਲੀਟੀਕਲ ਪਾਰਟੀ ਦਾ ਨਹੀਂ, ਇਹ ਸਾਰੀਆਂ ਪਾਰਟੀਆਂ ਦਾ ਜਿਨ੍ਹਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ, ਸਭ ਦਾ ਵਿਰੋਧ ਕੀਤਾ ਅਸੀਂ, ਨਾ ਕਿ ਕਿਸੇ ਇੱਕ ਪੋਲੀਟੀਕਲ ਪਾਰਟੀ।
ਬਿਲਕੁਲ, ਤੁਸੀਂ ਦੇਖੋ ਕਿ ਪਿੰਡ ਵਾਸੀ, ਛੋਟੇ ਬੱਚੇ, ਜਵਾਨ, ਬਜ਼ੁਰਗ, ਬੀਬੀਆਂ ਪਹੁੰਚੀਆਂ ਹੋਈਆਂ ਨੇ। ਤੁਸੀਂ ਬਾਈਕਾਟ ਕੀਤਾ ਹੈ ਜੀ ਚੋਣਾਂ ਦਾ, ਤੁਹਾਡੇ ਤੇ ਇਲਜ਼ਾਮ ਇਹ ਵੀ ਲੱਗਦੇ, ਪਹਿਲਾਂ ਬਾਈਕਾਟ ਤਾਂ ਪਹਿਲਾਂ ਵੀ ਕੀਤਾ ਸੀ ਤੁਸੀਂ ਪਿਛਲੀ ਚੋਣਾਂ ਦੇ ਵਿੱਚ, ਜਦੀ ਜਾ ਕੇ ਮੰਨ ਜਾਂਦੇ ਹੋ। 6 ਵਜੇ ਤੱਕ ਹੈ ਭਰੋਸਾ ਲੋਕਾਂ ਦਾ ਤੁਹਾਡੇ ਪਿੰਡ ਵਾਲਿਆਂ ਦਾ ਕਿ ਇਹ ਵੋਟ ਨਹੀਂ ਪਾਉਣਗੇ?
ਬਿਲਕੁਲ ਭਰੋਸਾ ਆਪਾਂ ਨੂੰ, ਆਪਣੇ ਪਿੰਡ ਦੇ ਏਕੇ ਤੇ ਯਕੀਨ ਹੈ, ਕਿਉਂਕਿ ਹੋ ਸਕਦਾ ਪਿਛਲੀ ਵਾਰ ਕੁਛ ਇਦਾਂ ਦਾ ਹੋਇਆ ਹੋਵੇ, ਉਹਦੇ ਚ ਲੇਡੀਜ਼ ਦਾ ਕੋਈ ਹੱਥ ਨਹੀਂ ਸੀ, ਨਾ ਹੀ ਲੇਡੀਜ਼ ਤੱਕ ਕੋਈ ਖਬਰ ਸੀਗੀ। ਬਟ ਇਸ ਵਾਰ ਜੋ ਵੀ ਚੱਕਿਆ ਕਦਮ, ਜੋ ਕੁਝ ਵੀ ਅਸੀਂ ਕੀਤਾ ਹੈ, ਲੇਡੀਜ਼ ਨੇ ਆਪਦੇ ਸਿਰ ਬਸਿਰ ਕੀਤਾ ਹੈ। ਇਸ ਵਾਰੀ ਅਸੀਂ ਖੁਦ ਬੰਦਿਆਂ ਨੂੰ ਕਿਹਾ ਵੀ ਸਾਡੇ ਨਾਲ ਰਹੋ, ਸਿਰਫ ਸਾਨੂੰ ਤੁਹਾਡੇ ਹੌਸਲੇ ਦੀ ਲੋੜ ਹੈ। ਸਾਡੇ ਸਾਰੇ ਪਿੰਡ ਦੇ ਬੰਦਿਆਂ ਨੇ, ਖੁਦ ਜਨਾਨੀਆਂ ਨੇ, ਸਰਪੰਚ ਸਾਹਿਬ ਨੇ, ਹਰੇਕ ਨੇ ਸਾਨੂੰ ਹੌਸਲਾ ਦਿੱਤਾ ਹੈ ਅੱਗੇ ਵੱਧ ਕੇ ਕਿ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ। ਤੇ ਇਸ ਵਾਰ ਸਾਨੂੰ ਆਪਦੇ ਪਿੰਡ ਦੇ ਏਕੇ ਤੇ ਮਾਣ ਹੈ, ਗਰਵ ਮਹਿਸੂਸ ਹੋ ਰਿਹਾ ਕਿ ਚਲੋ ਸਾਡਾ ਪਿੰਡ ਘੱਟੋ ਘੱਟ ਹੋਰ ਨਹੀਂ ਕੋਈ ਤਾਂ ਸਾਡਾ ਪਿੰਡ ਤਾਂ ਸਾਡੇ ਨਾਲ ਹੈ। ਇਸ ਟਾਈਮ ਅਸੀਂ ਆਪਦੇ
ਕਿਹੜੇ ਕਿਹੜੇ ਪਿੰਡ 'ਚ ਗਏ ਸੀ ਪ੍ਰਚਾਰ ਕਰਨ ਕਿ ਅਸੀਂ ਵੋਟਾਂ ਨਹੀਂ ਪਾਣੀਆਂ?
ਅਸੀਂ ਕਾਨੇ ਦੇ ਵਾੜੇ ਗਏ ਸੀਗੇ, ਪਿੰਡ ਟਾਂਡੀ ਦੇ ਗੁਰਦੁਆਰੇ ਗਏ ਸੀਗੇ, ਉੱਥੇ ਇਕੱਠ ਕੀਤਾ ਸੀਗਾ, ਪਿੰਡ ਮਸੋਲ ਗਏ ਸੀਗੇ, ਇਕੱਠ ਕੀਤਾ ਸੀ ਉੱਥੇ ਵੀ।
ਉਹਨਾਂ ਪਿੰਡਾਂ ਵਾਲਿਆਂ ਨੇ ਤਾਂ ਪਾਤੀਆਂ ਵੋਟਾਂ।
ਹਾਂਜੀ, ਮਸੋਲ ਵਾਲਿਆਂ ਦਾ ਪੋਲਿੰਗ ਬੂਥ ਵੀ ਅਲੱਗ ਹੈ, ਉਹਨਾਂ ਦਾ VOTING ਉੱਥੇ ਹੁੰਦੀ ਹੈ। ਟਾਂਡੀ ਵਾਲਿਆਂ ਨੇ ਪਾਈਆਂ, ਚਲੋ ਕੋਈ ਗੱਲ ਨਹੀਂ, ਉਹ ਉਹਨਾਂ ਦੀ ਆਪਦਾ ਹੱਕ ਸੀ, ਉਹਨਾਂ ਨੇ ਚਲੋ ਪਾਤਾ, ਉਹਦੇ ਨਾਲ ਸਾਨੂੰ ਕੋਈ ਇਤਰਾਜ਼ਬਾਜ਼ੀ ਨਹੀਂ ਹੈ ਕਿ ਸਾਨੂੰ ਉਹਨਾਂ ਨਾਲ ਕੋਈ ਇਤਰਾਜ਼ਬਾਜ਼ੀ ਹੈ, ਚਲੋ ਉਹਨਾਂ ਦੀ ਸਮਝ ਸੀਗੀ। ਕਾਨੇ ਦੇ ਬਾੜੇ ਕੁਝ ਕੁ ਲੋਕਾਂ ਨੇ ਪਾਈ ਹੈ, ਬਟ ਜ਼ਿਆਦਾਤਰ ਲੋਕਾਂ ਨੇ ਬਾਈਕਾਟ ਹੀ ਕੀਤਾ ਕਾਨੇ ਦੇ ਬਾੜੇ ਦੇ।
ਪੰਜਾਬ ਸਰਕਾਰ ਦੇ 3 ਸਾਲ ਬਾਕੀ ਨੇ, ਨਵਾਂ ਐਮਪੀ ਵੀ ਨਹੀਂ ਅਜੇ ਪਤਾ ਕਿਸ ਨੇ ਬਣਨਾ, 4 ਤਰੀਕ ਨੂੰ ਰਿਜ਼ਲਟ ਆਣਾ ਹੈ। ਤੁਸੀਂ ਬਾਈਕਾਟ ਕਰਕੇ ਕੋਈ ਵੋਟ ਨਹੀਂ ਪਾਈ, ਖਾਲੀ ਭੇਜੋਗੇ ਮੇਰੇ ਖਿਆਲ ਸੰਦੂਖੜੀਆਂ ਇੱਥੋਂ। ਫਿਰ ਕੰਮ ਕਿਵੇਂ ਕਿਹਦੇ ਤੋਂ ਕਰਾਉਂਗੇ? ਕਿਉਂਕਿ ਤੁਸੀਂ ਕਿਸ ਨੂੰ ਪਾਰਟੀ ਨੂੰ ਬੋਲੋਗੇ ਕਿ ਭਾਈ ਕੰਮ ਕਰੋ, ਕਿਉਂਕਿ ਤੁਸੀਂ ਤਾਂ ਵੋਟ ਹੀ ਨਹੀਂ ਪਾਈ।
ਅਸੀਂ ਕਿਸੇ ਪਾਰਟੀ ਨੂੰ ਨਹੀਂ ਕਹਿਣਾ ਵੀ ਕਿਸੇ ਪਾਰਟੀ ਦਾ ਕਸੂਰ ਨਹੀਂ ਕੱਢਿਆ, ਜਾਂ ਅਸੀਂ ਇਹ ਨਹੀਂ ਕਹਿੰਦੇ ਵੀ ਝਾੜੂ ਵਾਲੀ ਸਰਕਾਰ ਨੇ ਹੀ ਸਾਡਾ ਕੰਮ ਨਹੀਂ ਕੀਤਾ। ਅੱਜ ਤੱਕ ਆਉਣ ਵਾਲੀਆਂ 75 ਸਾਲ ਦੀਆਂ ਸਰਕਾਰਾਂ ਨੇ ਸਾਡਾ ਕੋਈ ਵੀ ਕੰਮ ਨਹੀਂ ਕੀਤਾ। ਅਸੀਂ ਅਗਲੀ ਸਰਕਾਰ ਨੂੰ ਵੀ ਉਦੋਂ ਤੱਕ ਨਹੀਂ ਵੋਟ ਪਾਵਾਂਗੇ ਜਦੋਂ ਤੱਕ ਸਾਡਾ ਕੰਮ ਹੋਊਗਾ ਹੀ ਨਹੀਂ। ਜਦੋਂ ਸਾਡਾ ਮਸਲਾ ਹੱਲ ਹੋਊਗਾ, ਅਸੀਂ ਹੱਸ ਕੇ ਵੋਟ ਪਾਵਾਂਗੇ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ
ਤੁਹਾਡਾ ਹੱਕ ਹੈ, ਤੁਸੀਂ ਵੋਟ ਕਿਉਂ ਨਹੀਂ ਪਾ ਰਹੇ ਅੱਜ? ਕਿਉਂ ਗੁੰਮਰਾਹ ਤਾਂ ਨਹੀਂ ਕਰ ਰਿਹਾ ਕੋਈ ਬੰਦਾ?
ਨਹੀਂ ਜੀ।
ਹੈ?
ਨਹੀਂ।
ਕੋਈ ਬੰਦਾ ਲਾਲਚ ਤਾਂ ਨਹੀਂ ਦੇ ਰਿਹਾ?
ਨਹੀਂ ਜੀ, ਨਹੀਂ।
ਕੋਈ ਪਾਰਟੀ ਵਾਲਾ?
ਨਹੀਂ, ਹਮੇਂ ਕਿਉਂ ਲਾਲਚ ਲੈਣਾ?
ਮਰਜ਼ੀ ਨਾਲ?
ਨਾ, ਆਪਣੀ ਮਰਜ਼ੀ ਨਾਲ।
ਤੁਹਾਨੂੰ ਜੀ ਕਿਸੇ ਨੇ ਕਿਹਾ ਕਿ ਤੁਸੀਂ ਨਾ ਪਾਓ ਵੋਟ? ਇੱਥੇ ਹੈ ਕੋਈ ਬੰਦਾ ਇਹੋ ਜਿਹਾ ਬੰਦਾ? ਦੱਸ ਦਿਓ ਕੋਈ ਬੰਦਾ।
ਸਾਨੂੰ ਕਿਸੇ ਨੇ ਨਹੀਂ, ਅਸੀਂ ਬੀਬੀਆਂ ਨੇ ਕਿਹਾ ਸੀ ਵੀ ਅਸੀਂ ਐਤਕੀ ਅਸੀਂ ਬਾਈਕਾਟ ਕਰਨਾ। ਐਕਚੁਅਲੀ ਸਰ, ਜਿਹੜੇ ਵੋਟ ਪਾ ਗਏ ਨਾ, ਉਸ ਨਾਲ ਵੀ ਸਾਈਨ ਕਰੇ ਗਏ ਹਾਂ ਵੀ ਅਸੀਂ ਵੀ ਬਾਈਕਾਟ ਤੁਹਾਡੇ ਨਾਲ ਆ, ਵੀ ਜੇ ਤੁਸੀਂ ਬਾਈਕਾਟ ਕਰੋ ਤਾਂ ਅਸੀਂ ਵੀ ਕਰ ਰਹੇ। ਇਹੋ ਦੇਖੋ ਜੀ, ਸਾਰੇ ਸਾਈਨ ਕਰਵਾਏ ਗਏ, 10 ਪੇਜ ਹੈ ਸਾਡੇ ਕੋਲ PDF।
ਸਰਕਾਰ ਨੇ ਸਾਡੇ ਨਾਲ ਧੱਕਾ ਕਰਿਆ।
ਹੁਣ ਦੇਖੋ ਜੀ, ਜਿਹੜੇ ਯੋ ਦੂਏ ਪਿੰਡ ਕੇ ਵੋਟ ਪਾ ਗਏ, ਯੋ ਸਾਰਾ ਸਰਕਾਰ ਨਾਲ ਧੱਕਾਬਾਜ਼ੀ ਕਰਕੇ ਤੈਂ ਵੋਟ ਪਵਾਈ ਆ, ਨਹੀਂ ਵੋਟ ਪੈਣੇ ਵਾਲੀ ਤੀ। ਦੇਖੋ ਜੀ, ਤੁਸੀਂ ਖੁਦ ਦੇਖੋ ਸਾਈਨ ਕਿੰਨੇ ਹੋਏਗੇ। ਅਸੀਂ ਯੋ 10 ਪੇਜਾਂ ਕੀ ਜੀ PDF ਆ। ਹਾਂਜੀ, ਫਿਰ ਦੱਸੋ ਵੀ ਇਹਨਾਂ ਨੇ ਵੋਟ ਕਿਉਂ ਪਾਈ? ਔਰ ਸਵੇਰੇ ਅਸੀਂ ਪਹੁੰਚੇ, ਹਜੇ ਸਿਰਫ ਅਸੀਂ ਸੀ ਪੰਜ ਬੀਬੀਆਂ ਪਹੁੰਚੀ ਸੀ, ਹਜੇ ਕੋਈ ਵੀ ਸਾਡੇ ਪਿੰਡ ਕਾ ਨਹੀਂ। ਇੰਨੇ ਮਾ ਜੀ ਲੇਡੀ ਪੁਲਿਸ, ਬੱਸ ਭਰ ਕੇ ਲੇਡੀ ਪੁਲਿਸ, ਜੈਂਟਸ ਪੁਲਿਸ, ਤਿੰਨ ਚਾਰ ਪੁਲਿਸਾਂ ਭੇਜ ਦਿਆ, ਬੱਸਾਂ ਭਰ ਭਰ ਕੇ ਪੁਲਿਸਾਂ ਗਿਆ।
ਪੁਲਿਸ ਵਾਲਿਆਂ ਨੂੰ ਦੱਸਿਆ ਨੀ ਤੁਸੀਂ ਕਿ ਸਾਡੇ ਮਸਲੇ ਕਿਹੜੇ ਨੇ ਕਿ ਅਸੀਂ ਤਾਂ ਕਰਕੇ ਵੋਟ ਨਹੀਂ ਪਾ ਰਹੇ?
ਅਸੀਂ ਦੱਸਿਆ ਜੀ, ਅਸੀਂ ਜਦੋਂ ਦੇਖੋ ਜੀ ਸਰ, ਅਸੀਂ ਦੇਖੋ 25 ਤਰੀਕ ਕੀ ਤੁਸੀਂ ਦੇਖ ਲਿਓ, 25, 26, 27 ਸਾਡੀ ਨਿਊਜ਼ ਚੱਲ ਰਹੀ ਆ, ਹਰੇਕ ਨਿਊਜ਼ਪੇਪਰ ਵਿੱਚ ਚੱਲ ਰਹੀ ਹੈ ਵੀ ਸਾਡਾ ਜੀ ਬਾਈਕਾਟ ਹੈ ਜੀ। ਅਸੀਂ ਬੀਬੀਆਂ ਖੁਦ ਹਰੇਕ ਪਿੰਡ ਵਿੱਚ ਜਾ ਜਾ ਕੇ ਉਨਕੀ ਉਹ ਵੀ ਕਿਹਾ ਵੀ ਵੀਰ ਜੀ ਵੀ ਸਾਡੀ ਵੋਟ ਨਾ ਪਾਇਓ ਜੀ, ਵੀ ਸਾਡਾ ਸਾਥ ਦਿਓ। ਹੁਣ ਦੇਖੋ ਜੀ ਬਰਸਾਤ ਆਊਗੀ, ਹੁਣ ਦੇਖੋ ਇੱਧਰ ਦੇਖੋ, ਆਪ ਖੁਦ ਦੇਖ ਲਓ, ਇਸ ਵਿੱਚ ਦੇਖੋ ਵੀ ਬੱਚੇ ਆ, ਬੱਚੇ ਸਕੂਲ ਚਲ ਜਾਂਦੇ ਆ ਸਵੇਰੇ, ਹੈ ਬਰਸਾਤ ਆ ਜੂਗੀ, ਸਾਨੂੰ ਸ਼ਾਮ ਨੂੰ ਤਿੰਨ ਤਿੰਨ ਦਿਨ ਉਰੀ ਬੈਠੇ ਰਹਿੰਦੇ ਆ ਬੱਚੇ, ਨਾ ਰੋਟੀ ਨਾ ਕੁਛ। ਹੁਣ ਦੱਸੋ ਵੀ ਸਾਡਾ ਵੀ ਸਰਕਾਰ ਸਾਥ ਦੇ ਨਹੀਂ ਸਕਦੀ? ਕਿੰਨੇ ਸਾਲ ਹੋ ਗਏ, ਆਈ ਵੀ ਉਹ ਬੱਚਿਆਂ ਦਾ ਸਕੂਲ ਹੈ ਜੀ, 12ਵੀਂ ਤੱਕ ਹੈ ਜੀ ਉਹ।
ਫਿਰ ਹੁਣ ਇਸੇ ਵੋਟਾਂ ਦਾ ਬਾਈਕਾਟ ਹੈ ਜਾਂ ਅੱਗੇ ਹੀ ਰਹਿਣਾ?
ਅੱਗੇ ਕੀ ਬਾਈਕਾਟ ਹੈ, ਬਾਈਕਾਟ ਜਦ ਤੱਕ ਰਹੂੰਗਾ ਜੀ, ਜਦ ਤੱਕ ਸਾਡਾ ਕੰਮ ਨਹੀਂ ਹੁੰਦਾ। ਸਾਡਾ ਇੱਕ ਮਿੰਟ।
ਸਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਵੋਟ ਨਹੀਂ ਪਾਣੀ।
ਦੇਖੋ ਜੀ, ਸਾਡੀ ਸਰਕਾਰ ਕੰਮ, ਕੋਈ ਵੀ ਸਰਕਾਰ ਆ, ਸਾਡਾ ਕੰਮ ਸਟਾਰਟ ਕਰ ਦੇ, ਜਿਹੜੀ ਅਗਲੀ ਵੋਟਾਂ ਅਸੀਂ ਹੱਸ ਕੇ ਵੋਟ ਪਾਉਂਗੇ।
ਕੋਈ ਪਾਰਟੀ ਕਰ ਦੋ।
ਕੋਈ ਪਾਰਟੀ, ਕੋਈ ਪਾਰਟੀ ਕਰ ਦੋ।
ਪਰ ਤੁਹਾਡੇ ਪੁਲ ਤਾਂ ਪਾਸ ਹੋ ਗਏ।
ਪੁਲ ਜੀ ਪਾਸ ਹੁੰਦੇ ਆ, ਪਾਸ ਹੋਣੇ ਦਾ ਕੀ ਆਇਆ ਜਦ ਬਣਦੇ ਨਹੀਂ ਹੈ।
ਰੇਤੇ ਦੀ ਢੇਰੀ ਲਾ, ਬਾਜਰੀ ਦੀ ਢੇਰੀ ਲਾ ਕੇ ਪੁਲ ਨਹੀਂ ਲੱਗਦੇ ਹੈ। ਜਦ ਪੁਲ ਲੱਗੂਗੇ, ਜਦ ਫੋਟੋ ਆਉਂਦੇ।
ਉਦਘਾਟਨ ਕੀ ਹੋ ਗਏ ਜੀ, ਦੇਖੋ ਵੀਰ ਜੀ, ਪੈਸੇ ਵੀ ਆਏ ਗਏ, ਉਦਘਾਟਨ ਕੀ ਹੋ ਗਏ, ਇਹਨਾਂ ਨੇ ਕਹੀਆਂ ਮਾਰ ਕੇ ਬਰਫੀਆਂ ਕੀ ਵੰਡ ਦੀਆਂ। ਅਸੀਂ ਵੀ ਖੁਦ ਆਏ ਕਿਤੇ ਸਭ ਹੈ, ਅਸੀਂ ਸੋਚਿਆ ਚਲੋ ਸਾਡਾ ਪਿੰਡ ਦਾ ਕੰਮ ਕਰ ਰਹੇ।
ਭਾਜੀ, ਜਦ ਕਿੰਨੀ ਪਿੰਡ ਟਾਂਡੇ ਕੇ ਪਿੰਡ ਦੀ ਕਿੰਨੀ ਕੁ ਮੌਤਾਂ ਹੋਣਗੀਆਂ, ਜਦ ਪੁਲ ਲੱਗੂਗੇ? ਨਹੀਂ, ਸਾਰੇ ਰੋਟੀਆਂ ਕੇ ਬੋਈਏ ਬਣਾ ਲੈਣੇ, ਪਕਾ ਕੇ ਇੱਥੇ ਰੱਖਦੇ, ਜਦ ਤੱਕ ਬੱਚੇ ਨਹੀਂ ਆਉਂਦੇ ਰੋਟੀ ਚਲ ਜੂਗੀ ਅੰਦਰ ਨੂੰ। ਆਪ ਦੇਖੋ ਜੀ, ਆਪਣੇ ਕਾਲਜੇ 'ਪਾ ਹੱਥ ਰੱਖ।
ਸਾਡੇ ਹਸਬੰਡ ਕੀ ਉਰੇ ਤਿੰਨ ਤਿੰਨ ਦਿਨ ਘਰੇ ਰਹਿੰਦੇ ਆ, ਕਿਉਂਕਿ ਕੰਮ ਪੈ ਜਾਂਦੇ ਆ, ਬਾਰਿਸ਼ ਆ ਜਾਂਦੀ ਆ, ਉੱਥੇ ਹੀ ਖੜੇ ਰਹਿੰਦੇ ਆ ਰਾਸਤੇ 'ਚ।
ਮੁੱਲਾਂਪੁਰ 'ਚ ਚਾਰ ਚਾਰ ਹਾਈਵੇ ਬਣਾਉਣ ਨੂੰ ਸਰਕਾਰਾਂ ਕੋਲੇ ਪੈਸੇ ਹੈਗੇ ਆ। ਕੀ ਗੱਲ, ਸਾਡੇ ਲੋਕ ਇਨਸਾਨ ਨਹੀਂ? ਸਰਕਾਰਾਂ ਕੋਲੇ ਸਾਡੇ ਪੁਲ ਬਣਾਉਣ ਨੂੰ ਪੈਸੇ ਹੈ ਨਹੀਂ?
ਔਰ ਚੰਡੀਗੜ੍ਹ
ਮੁੱਲਾਂਪੁਰ 'ਚ ਚਾਰ ਚਾਰ ਹਾਈਵੇ ਨਿਕਲੇ ਪਏ ਆ, ਉਹਨਾਂ ਵਾਸਤੇ ਟੈਂਡਰ ਪਾਸ ਹੋ ਜਾਂਦੇ ਆ, ਸਾਡੇ ਪੁਲਾਂ ਵਾਸਤੇ ਟੈਂਡਰ ਨਹੀਂ ਪਾਸ ਹੁੰਦੇ ਇਹਨਾਂ ਤੋਂ।
ਉਹਨਾਂ ਬਾਦਲ ਸਾਹਿਬ ਨੇ ਲਾਏ ਤੇ ਮਾਰੇ ਪੁਲ, ਮਾਰੇ ਮੁੜਕਾ ਕਿਸੇ ਨੇ ਮਸਲਾ ਹੱਲ ਨਹੀਂ ਕਰਿਆ।
ਹੁਣ ਦੇਖੋ ਜੀ, ਐਮਐਲਏ ਦਾ ਘਰ ਕਿੱਥੇ ਹੈ ਜੀ? ਉਰੀ ਹੈ ਜੀ, ਚੰਡੀਗੜ੍ਹ 5 ਕਿਲੋ 8 ਕਿਲੋਮੀਟਰ ਹੀ ਹੋਣਾ। ਉਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਇੱਧਰ ਜਾ ਕੇ ਕੰਮ ਕਰੋ? ਇਹ ਉਰੇ ਸਾਡੇ ਕੋਲ ਜੀ ਹੁਣ ਤੱਕ ਇੱਕ ਵੀ ਮੰਤਰੀ ਸਾਡੇ ਕੋਲ ਪਹੁੰਚਿਆ ਨਹੀਂ।
ਵੋਟਾਂ ਲੈਣ ਕੋਈ ਮੰਗਣ ਨਹੀਂ ਆਇਆ?
ਮੰਗਣੇ ਨਹੀਂ ਆਇਆ ਕੋਈ, ਕੋਈ ਵੀ ਮੰਤਰੀ ਸਾਡੇ ਕੋਲ ਅੱਜ ਤੱਕ ਮੰਗਣੇ ਨਹੀਂ ਆਇਆ ਵੋਟ, ਵੀ ਤੁਸੀਂ ਮੈਨੂੰ ਵੋਟ ਪਾ ਦਿਓ ਕਿ ਤੁਸੀਂ ਇਹਨੂੰ ਪਾ ਦਿਓ।
ਫਿਰ ਤਾਂ ਹੀ ਨਹੀਂ ਪਾ ਰਹੇ ਤੁਸੀਂ ਕਿ ਜਦੋਂ ਕੋਈ ਆਇਆ ਹੀ ਨਹੀਂ।
ਨਹੀਂ ਜੀ, ਸਾਡਾ ਕੰਮ ਨਹੀਂ ਕਰਿਆ, ਸਾਡੇ ਮਸਲੇ ਹੱਲ ਨਹੀਂ ਹੋ ਰਹੇ।
ਕੰਮ ਆ ਜੀ, ਕੰਮ ਨਹੀਂ ਕਰਦੇ ਹੈ।
ਸ਼ਾਮ ਤੱਕ ਹੈ ਆਸ ਕਿ ਲੋਕ ਟਿਕ ਜਾਣਗੇ?
हाँ, बिल्कुल ठीक होंगे जी, हाँ, बिल्कुल ठीक होंगे।
ਕਿਤੇ ਦਿਲ ਉਹ ਤਾਂ ਨਹੀਂ ਕਰਦਾ?
मतलब नहीं, हो नहीं सकता जी, ना किसी का दबाव, ना किसी, अपने पूरे तहे दिल से खड़े हैं सारे जी।
ਅੱਛਾ।
किसी पार्टी का कोई दबाव नहीं।
ਬਾਬਾ ਜੀ, ਵੋਟ ਪਾਣ ਕਿਉਂ ਨਹੀਂ ਗਏ?
ਵੋਟ ਪਾਣੇ ਜੀ, ਵੋਟ ਤਾਂ ਨਹੀਂ ਆਏ ਪਾਣੇ। ਵੋਟਾਂ ਮੇਰੀ 65 ਸਾਲ ਕੀ ਉਮਰ ਹੋ ਗਈ, ਅਸੀਂ ਵੋਟਾਂ ਹੀ ਪਾਉਂਦੇ ਆ ਰਹੇ। ਤਾਂ ਸਾਡੀ ਡਿਮਾਂਡ ਇੱਕ ਸੀ ਵੀ ਸਾਡੀ ਸੜਕ ਦੀ ਡਿਮਾਂਡ ਦੀ ਪੂਰਾ ਨਹੀਂ। ਮੈਂ ਹੀ ਬੁੱਢੇ ਹੋ ਗਏ, ਮਰ ਚੱਲੇ, ਅੱਗੇ ਦੂਈ ਪੀੜ੍ਹੀ ਆ ਗਈ, ਸਾਡਾ ਕੰਮ ਨਹੀਂ ਅੱਜ ਤੱਕ ਹੋਇਆ। ਜਿਹੜੇ ਕੋਈ ਆਇਆ, ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਚਲੇ ਗਏ।
2.5 ਮਹੀਨੇ ਪਹਿਲਾਂ
ਪਰ ਤੁਹਾਡੇ ਇਲਾਕੇ ਦੀ ਬੇਇੱਜ਼ਤੀ ਨਹੀਂ ਆ ਰਿਹਾ? ਤੁਹਾਡੀ ਬੇਇੱਜ਼ਤੀ ਨਹੀਂ ਕਿ ਤੁਸੀਂ ਵੋਟ ਹੀ ਨਹੀਂ ਪਾਈ?
ਉੱਪਰ ਕੀ ਹੋਊਗਾ ਜੀ ਨਰਕ? ਅਸੀਂ ਤਾਂ ਨਰਕ 'ਚ ਬੈਠੇ ਹਾਂ ਜੀ। ਸਾਡੇ ਨਾਲ ਤਾਂ ਯੂਪੀ ਬਿਹਾਰ ਚੰਗਾ ਹੈ। ਯੂਪੀ ਬਿਹਾਰ 'ਚ ਆ ਗਿਆ ਦੁਨੀਆ ਚੰਗੀ ਹੋਊਗਾ, ਬਣ ਗਿਆ, ਅਸੀਂ ਤਾਂ ਫਿਰ ਵੀ ਨਰਕਾਂ 'ਚ ਹੈ।
ਪੰਜ ਛੇ ਬੰਦੇ, ਤਿੰਨ ਚਾਰ।
ਮੇਰਾ ਭਰਾ ਤੇ ਮੇਰੀ ਸਾਲੀ ਹਟੇ ਆ, 2.5 ਸਾਲ, 2.5 ਸਾਲ ਹੀ ਸਰਕਾਰ ਨੂੰ ਹੋ ਗਏ ਜੀ। ਸਰਕਾਰ ਨੇ ਕਿਹਾ ਸੀ ਵੀ ਇੱਕ ਮੁੰਡੇ ਨੂੰ ਨੌਕਰੀ ਦੇਵਾਂਗੇ ਤਾਂ ਅਸੀਂ ਮੁਆਵਜ਼ਾ ਦੇਵਾਂਗੇ, ਕੋਈ ਕੁਝ ਨਹੀਂ ਮਿਲਿਆ ਬੱਚਿਆਂ ਨੂੰ ਸਾਡਿਆਂ ਨੂੰ। ਠੀਕ ਹੈ ਜੀ, ਇਹ ਸਭ ਸਰਕਾਰ ਡਰਾਮੇਬਾਜ਼ ਹੈ ਜੀ ਇਹ। ਠੀਕ ਹੈ, 2.5 ਮਹੀਨੇ ਪਹਿਲਾਂ ਉਦਘਾਟਨ ਕਰਕੇ ਤਿੰਨ ਵਾਰੀ ਉਦਘਾਟਨ ਹੋ ਲਿਆ ਜੀ ਇਹਨਾਂ ਪੁਲਾਂ ਦਾ।
ਅੱਛਾ।
ਕੋਈ ਕੰਮ ਨਹੀਂ ਚੱਲਿਆ। ਕਿਲੋ ਲੱਡੂ ਆਉਂਦੇ ਆ, ਵੰਡ ਕੇ ਲੰਘ ਜਾਂਦੇ ਆ। ਸਾਡੀ ਰੋਡ 'ਪਰ ਲੁੱਕ ਪਾਈ ਵੀ ਤੇ ਉਹ ਵੀ ਪਟਾ ਦੀ। ਤਿੰਨ ਤਿੰਨ ਵਾਰੀ ਮਸ਼ੀਨਾਂ ਆ ਲਿਆ, ਮਸ਼ੀਨਾਂ ਵਾਪਸ ਮੁੜ ਕੇ ਗਈਆਂ।
ਗਟਕਾ ਪਾਏ ਨੂੰ ਮੁੜ ਕੇ ਲੁੱਕ
ਉਸਕੇ ਬਾਅਦ ਡੀਸੀ ਸਾਡੇ ਪਿੰਡ 'ਚ ਆ ਲਿਆ ਜੀ, ਕਹਿੰਦਾ ਤੁਹਾਡਾ ਸਕੂਲ 12ਵੀਂ ਤੀਕਰ ਹੋ ਗਿਆ। 12ਵੀਂ ਤੀਕਰ ਸਕੂਲ ਕਾਗਜ਼ਾਂ ਦੇ, ਟੀਚਰ ਇੱਕ ਵੀ ਦਿਖਾ ਦਿਓ ਹੱਥ ਖੜਾ ਕਰਕੇ ਕੋਈ ਵੀ।
ਸਾਨੂੰ ਕਿਸੇ ਪਾਰਟੀ ਤੋਂ ਨਹੀਂ ਹੈ ਕਿ ਸਾਡਾ ਜਿਹੜਾ ਥੋੜਾ ਕੰਮ ਕਰਿਆ, ਪੰਜ ਛੇ ਪੁਲ ਲਵਾਏ, ਅਕਾਲੀ ਸਰਕਾਰ ਨਾਲ ਲਵਾਏ, ਅਸੀਂ ਵਡਾਲੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ, ਕਈ ਹਾਂ।
ਇੱਕ ਮਿੰਟ, ਮੇਰੀ ਗੱਲ। ਟੀਚਰ ਆਂਦੇ, 12ਵੀਂ 10ਵੀਂ ਚ ਸਕੂਲ ਹੋਇਆ ਵਾ, ਟੀਚਰ ਆਂਦੇ ਉੱਥੇ ਗੱਡੀਆਂ ਖੜਾ ਕੇ 2 ਕਿਲੋਮੀਟਰ ਪਾ ਤੁਰ ਕੇ ਆਂਦੀਆਂ ਉਹ ਵਿਚਾਰੀਆਂ, ਉਹ ਕਿਸੇ ਧੀਆਂ ਭੈਣਾਂ ਨਹੀਂ ਹੈਗੀਆਂ ਹੈ? ਉਹ ਉਹਨਾਂ ਦਾ ਕਿਆ ਗੱਲ, ਉਹ ਨੌਕਰੀ ਕਰਦੀਆਂ, ਕੋਈ ਉਹ ਤਾਂ ਨਹੀਂ ਕਰਦੀਆਂ ਕਿ ਮਾੜਾ ਕੰਮ ਨਹੀਂ ਕਰਦੀਆਂ, ਬੱਚੇ ਪੜ੍ਹਾਉਂਦੀਆਂ। ਸਾਡੇ ਕੋਲ ਇਹ ਗੱਲਾਂ ਹੋ ਰਹੀਆਂ ਨੇ।
ਬਿਲਕੁਲ, ਤੁਸੀਂ ਦੇਖੋ ਕਿ ਪਿੰਡ ਵਾਸੀਆਂ ਦਾ ਰੋਸ ਲਗਾਤਾਰ ਜਾਰੀ ਹੈ। ਕਈ ਲੋਕ ਇਹ ਵੀ ਕਹਿ ਰਹੇ ਨੇ, ਸਾਨੂੰ ਕਮੈਂਟਾਂ 'ਚ ਵੀ ਗੱਲ ਆਈ ਸੀ, ਵੈਸੇ ਹੀ ਫੇਸ ਟੂ ਫੇਸ ਗੱਲ ਕੀਤੀ ਹੈ, ਉਹ ਕਹਿੰਦੇ ਕਿ ਜਿਹੜੀ ਜਿਹੜੀ ਪਾਰਟੀ ਤੁਹਾਨੂੰ ਲੱਗਿਆ ਕਿ ਤੁਹਾਡੇ ਨਾਲ ਧੋਖਾ ਕੀਤਾ, ਕੰਮ ਨਹੀਂ ਕੀਤਾ ਤੁਹਾਡੇ, ਤੁਸੀਂ ਉਹਨੂੰ ਵੋਟ ਨਾ ਪਾਓ, ਮਸ਼ੀਨਾਂ ਦੇ ਵਿੱਚ ਨੋਟਾ ਦਬਾ ਦਿਓ, ਆਪਣਾ ਹੱਕ ਤਾਂ ਰੱਖੋ ਨਾ, ਵੋਟ ਤਾਂ ਪਾਓ। ਵੋਟ ਪਾਉਣ ਦਾ ਹੱਕ ਹੁੰਦਾ ਹੈ, ਕਿਉਂਕਿ ਮਰੇ ਬੰਦੇ ਦੀ ਵੋਟ ਨਹੀਂ ਪੈਂਦੀ, ਜਿਉਂਦੇ ਬੰਦੇ ਦੀ ਵੋਟ ਪੈਂਦੀ ਹੁੰਦੀ ਹੈ। ਇਦਾਂ ਦੀ ਗੱਲਾਂ ਆ ਰਹੀਆਂ ਨੇ।
ਜਿਉਂਦਾ ਹੀ ਮਰਿਆ ਹੋਇਆ ਬਰਾਬਰ ਹੈ।
ਤੇ ਜੀ 70 ਸਾਲ ਹੋ ਗਏ ਜੀ ਸਾਨੂੰ ਵੋਟਾਂ ਪਾਉਂਦੇ ਨੂੰ। ਪਹਿਲੇ ਬਲਾਕ ਸੰਮਤੀ ਮੈਂਬਰ ਚ ਚੰਦੂ ਮਾਜਰਾ ਸਾਹਿਬ ਆ ਗਏ ਸੀ, ਬਾਈਕਾਟ ਕਰਿਆ ਸੀ। ਉਹ ਅੱਜ ਅਸੀਂ ਕਲੰਕਿਤ ਹੋਇਆ ਹੈ।
ਅੱਛਾ।
ਬਹੁਤ ਵੱਡਾ ਕਲੰਕ ਲੱਗਿਆ ਹੋਇਆ ਸਾਡੇ ਸਿਰ ਤੇ।
ਹਾਂ, ਤੁਹਾਡੇ ਤੇ ਇਹ ਲੱਗਦਾ ਸੀ ਕਿ ਹਰ ਵਾਰ ਬਾਈਕਾਟ, ਲਾਸਟ ਟਾਈਮ ਦੇ ਨਾਲ ਤੁਹਾਡਾ ਬਾਈਕਾਟ ਖੁੱਲ ਜਾਣਾ।
ਉਹ ਕਹਿੰਦੇ ਗੁਰਦੁਆਰੇ 'ਚ ਜਾ ਕੇ ਸਹੁੰਆਂ ਚੱਕ ਕੇ ਦੂਜੇ ਦਿਨ ਮੁੱਕਰ ਜਾਂਦੇ ਆ। ਹੁਣ ਅਸੀਂ ਬਾਈਕਾਟ ਕਰਿਆ, ਚਲੋ ਦੇਖਦੇ ਹਾਂ 2-4 ਮਹੀਨੇ, 5 ਮਹੀਨੇ ਕੋਈ ਐਮਪੀ ਬਣ।
ਪਹਿਲਾਂ ਕਿਉਂ ਬਾਈਕਾਟ ਤੋੜਦੇ ਸੀ? ਪਹਿਲਾਂ ਕੋਈ ਵਿਕਦੇ ਸੀ ਲੋਕ, ਸ਼ਰਾਬਾਂ ਆਉਂਦੀਆਂ ਸੀ, ਪੈਸਾ ਆਉਂਦਾ ਸੀ, ਕੋਈ ਸੂਟ ਆਉਂਦੇ ਸੀ ਤੁਹਾਨੂੰ?
ਭੋਲੇ ਲੋਕ ਸੀ, ਸਮਝਾ ਕੇ ਆ ਕੇ ਕੋਈ ਗੱਲ ਨਹੀਂ, ਗਿੱਲ ਸਾਹਿਬ ਗੈਲ ਸੀ, ਕਹਿੰਦਾ ਤੁਹਾਨੂੰ 36 ਪੈਪ ਦੇ ਦਿੰਦੇ ਆ, ਤੁਸੀਂ ਵੋਟਾਂ ਪਾ ਦਿਓ। ਅਸੀਂ ਮੰਨ ਗਏ, ਕੋਈ ਗੱਲ ਨਹੀਂ ਵੀ ਪੈਪ ਹੀ ਪੈ ਜੂ, 70 ਸਾਲ ਹੋ ਗਏ ਸਾਡੇ, ਥੋੜਾ ਰਸਤਾ ਚੱਲ ਦੂ ਹੋ ਜੂ। ਇਸ ਕਰਕੇ।
ਇਸ ਵਾਰੀ ਤੁਹਾਡੇ ਪਿੰਡ ਵਾਲਿਆਂ ਵੱਲੋਂ ਦੱਸਿਆ ਜਾ ਰਿਹਾ ਕੋਈ ਲੀਡਰ ਆਇਆ ਹੀ ਨਹੀਂ ਤੁਹਾਡੇ ਕੋਲ ਵੋਟਾਂ ਮੰਗਣ, ਨਾ ਕੋਈ ਪਿੰਡ ਦੇ ਵਿੱਚ ਮੀਟਿੰਗ ਕੀਤੀ ਹੈ, ਨਾ ਕੋਈ ਰੈਲੀ ਕੀਤੀ ਹੈ, ਨਾ ਕੋਈ ਸੰਬੋਧਨ ਕੀਤਾ। ਕਿਤੇ ਪਿੰਡ ਵਾਲਿਆਂ ਦਾ ਇਹੀ ਰੋਸ ਤਾਂ ਨਹੀਂ ਹੈ ਕਿ ਜਿਹੜਾ ਕੁਝ ਬਣਨਾ ਸੀ ਸਾਡਾ, ਉਹ ਵੀ ਨਹੀਂ ਬਣਿਆ, ਉਲਟਾ ਸਾਨੂੰ ਕੀ ਸਾਡੇ ਕੋਲ ਆਇਆ ਵੀ ਕੋਈ ਨਹੀਂ?
ਇਹ ਮੇਰੇ ਹਿਸਾਬ ਤੇ ਵਧੀਆ ਹੋਇਆ ਜੀ। ਜੋ ਸਾਡਾ ਕਲੰਕ ਸੀ ਨਾ, ਉਹ ਸਾਡਾ ਧੋ ਹੋ ਗਿਆ ਜੀ ਅੱਜ।
ਸਾਡੇ ਕੋਲ ਜਿਹੜਾ
ਖੁਸ਼ੀ ਹੈ ਕਿ ਦੁੱਖ ਹੈ?
ਮਹਾਰਾਜ, ਕੋਈ ਗੱਲ ਨਹੀਂ, ਵਧੀਆ ਹੋ ਗਿਆ ਜੋ ਕੀਤਾ ਸੀ।
ਜੇ ਤੁਹਾਡੇ ਪੁਲ ਵੀ ਨਹੀਂ ਲੱਗੇ?
ਅਸੀਂ ਫਿਰ ਵੀ ਬਾਈਕਾਟ।
ਕੋਈ ਚੱਕਰ ਨਹੀਂ, 70 ਸਾਲ ਦੇ ਰਹਿਣੇ ਆ, 2 ਸਾਲ 2.5 ਸਾਲ ਹੋਰ ਕੱਢ ਲਾਂਗੇ। ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣੇ ਜੀ, ਕੋਈ ਬੜੀ ਗੱਲ ਨਹੀਂ ਹੈ।
ਅਗਲੇ ਇਲੈਕਸ਼ਨ ਫਿਰ?
ਆ ਕੇ
ਬਾਈਕਾਟ ਹੈ ਜੀ।
ਹਰੇਕ ਇਲੈਕਸ਼ਨ ਦਾ ਬਾਈਕਾਟ ਹੈ ਜੀ। ਇਹ ਅਸੀਂ ਮਤਲਬ ਹੁਣ ਗੁਰਮਤਾ ਕਰ ਲਿਆ ਆਪਣੇ ਪਿੰਡ 'ਚ ਕਿ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਬਾਈਕਾਟ ਹੀ ਰਹਿਣਾ ਹੈ। ਜਾਂ ਤੇ ਪ੍ਰਸ਼ਾਸਨ
ਸੁਣਨ ਚ ਆਂਦਾ ਸੀ ਵੀ ਟਾਂਡੇ ਦਾ ਸਟੈਂਡ ਨਹੀਂ ਹੈ, ਪਰ ਪਹਿਲੀ ਵਾਰੀ ਪਹਿਲੀ ਵਾਰੀ ਸਟੈਂਡ ਕਾਇਮ ਕੀਤਾ ਟਾਂਡੇ ਨੇ।
ਤੁਹਾਡੇ ਤੇ ਇਲਜ਼ਾਮ ਬਹੁਤ ਲੱਗਦੇ। ਇੱਕ ਰਹੂਗਾ ਅੱਗੇ ਇਹ?
ਬਿਲਕੁਲ। ਤੇ ਜਿਹੜੀਆਂ ਵੋਟਾਂ ਪਈਆਂ ਵੀ ਨੇ, ਉਹ ਟਾਂਡੇ ਪਿੰਡ ਦੀਆਂ ਵੋਟਾਂ ਨਹੀਂ। ਸਾਰੇ ਤੁਹਾਡੇ ਕਮੈਂਟਾਂ 'ਚ ਵੀ ਇਹ ਬੰਦੇ ਧਿਆਨ ਦੇ ਨਾਲ ਕਮੈਂਟ ਕਰਨ ਕਿ ਬਾਈਕਾਟ ਟੁੱਟ ਗਿਆ। ਬਾਈਕਾਟ ਨਹੀਂ ਟੁੱਟਿਆ, ਸਾਡੇ ਪਿੰਡ ਦਾ ਬਾਈਕਾਟ ਕਾਇਮ ਸੀ, ਹੈ ਤੇ ਰਹੇਗਾ। ਨਾਲ ਦੇ ਪਿੰਡਾਂ ਦਾ ਬੂਥ ਸਾਂਝਾ ਹੋਣ ਕਰਕੇ ਉਹ ਲੋਕ ਵੋਟ ਪਾ ਗਏ, ਉਸ ਚੀਜ਼ ਦੀ ਮਾਰ ਸਾਨੂੰ ਝੱਲਣੀ ਪੈ ਗਈ, ਨਹੀਂ ਤੇ
ਸਾਡਾ ਤੁਸੀਂ ਦੇਖੋ ਕਿ ਪਿੰਡ ਟਾਂਡਾ, ਮਸੋਲ, ਕਾਨੇ ਦਾ ਬਾੜਾ, ਇਹਨਾਂ ਪਿੰਡਾਂ ਨੇ ਬਾਈਕਾਟ ਕੀਤਾ ਸੀ, ਜਿਸ ਨੂੰ ਲੈ ਕੇ ਬੂਥ ਇੱਕ ਟਾਂਡੇ ਦੇ ਵਿੱਚ ਲੱਗਿਆ। ਉੱਥੇ ਦੱਸਿਆ ਜਾਂਦਾ ਕਿ ਹੁਣ ਤੱਕ 80 ਤੋਂ 100 ਦੇ ਕਰੀਬ ਵੋਟਾਂ ਜਿਹੜੀਆਂ ਭੁਗਤੀਆਂ ਨੇ, ਪਰ ਮਸੋਲ ਤੇ ਕਾਨੇ ਦੇ ਬਾੜੇ ਦੇ ਲੋਕਾਂ ਨੇ ਵੋਟਾਂ ਜ਼ਰੂਰ ਪਾਈਆਂ ਨੇ ਵਿੱਚ ਆਣ ਕੇ, ਪਰ ਟਾਂਡਾ ਪਿੰਡ ਜਿਨ੍ਹਾਂ ਦਾ ਰੋਸ ਸੀ, ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ ਸੀ ਬਾਈਕਾਟ ਕਰਨ ਦਾ, ਉਹਨਾਂ ਵੱਲੋਂ ਇੱਕ ਵੀ ਵੋਟ ਨਹੀਂ ਪਾਈ ਗਈ। ਉਲਟਾ ਪਿੰਡ ਵਾਸੀਆਂ ਨੂੰ ਦੱਸਿਆ ਜਾ ਰਿਹਾ ਕਿ ਪੁਲਿਸ ਕੁਝ ਸਾਡੇ ਧੱਕੇਸ਼ਾਹੀ ਵੀ ਕਰਨ ਆਈ ਸੀ, ਸਾਡੇ ਮੋਟਰਸਾਈਕਲ ਵੀ ਪੁਲਿਸ ਲੈ ਗਈ ਹੈ। ਪਰ ਹੁਣ ਜਿਸ ਤਰੀਕੇ ਨਾਲ ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਕਿ ਏਕਾ ਸਾਡਾ ਲਗਾਤਾਰ ਬਰਕਰਾਰ ਰਹੇਗਾ, ਆਉਣ ਵਾਲੀ ਵੋਟਾਂ ਦੇ ਵਿੱਚ ਵੀ ਬਾਈਕਾਟ ਰਹੇਗਾ, ਅਸੀਂ ਕਿਸੇ ਲੀਡਰ ਨੂੰ ਵੜਨ ਨਹੀਂ ਦੇਵਾਂਗੇ। ਜਿਸ ਤਰੀਕੇ ਨਾਲ ਹੁਣ ਵੀ ਕੋਈ ਲੀਡਰ ਸਾਡੇ ਨਾਲ ਕੋਈ ਮੀਟਿੰਗ ਕਰਨ ਨਹੀਂ ਆਇਆ, ਕੋਈ ਕਿਸੇ ਤਰੀਕੇ ਦੀ ਵੋਟ ਮੰਗਣ ਨਹੀਂ ਆਇਆ। ਦੇਖਦੇ ਕਿ ਹੁਣ ਜਿਹੜਾ ਇੱਕ ਮੈਸੇਜ ਜਾਣਾ ਹੈ ਪੂਰੇ ਪੰਜਾਬ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਕਿ ਪਿੰਡਾਂ ਦਾ ਬਾਈਕਾਟ ਰਿਹਾ, ਕੋਈ ਵੋਟ ਨਹੀਂ ਪਈ, ਤਾਂ ਇਸ ਤੋਂ ਬਾਅਦ ਕਿੰਨੀਆਂ ਕੁ ਸਰਕਾਰਾਂ ਸਬਕ ਲੈਂਦੀਆਂ ਨੇ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।